ਉਹ ਮਾਰਦੀ ਕਿਉਂ ਐ?
ਆ ਪਈ ਆ ਲੰਬੀਆਂ ਤਾਣੀ, ਜਾਂ ਤਾਂ ਫੋਨ ਤੇ ਲੱਗੀ ਹੋਊਗੀ ਜਾਂ ਮੰਜੇ ਨਾਲ ਲੱਗੀ ਪਈ ਹੋਊਗੀ, ਹੋਰ ਕੋਈ ਕੰਮ ਨਹੀਂ ਮਾਂ ਦੀ ਧੀ ਨੂੰ। ਜਾਉਂਦੀ ਹੈ ਕਿ ਚੱਲ ਗਈ? ਲੱਗਦਾ ਹਿੱਲਦੀ ਤਾਂ ਨਹੀਂ ਕਿਤੇ ਹੋਈ। ਹੈਲੋ, ਸੁਣਦੀ ਨਹੀਂ?
ਸੁਣਦੀ ਆ ਮੈਂ ਤਾਂ, ਮੈਂ ਤਾਂ ਸੁਣਦੀ ਆ ਭਈਆ।
ਸਾਰਾ ਦਿਨ ਜਾਂ ਤਾਂ ਫੋਨ ਤੇ ਲੱਗੀ ਰਿਹਾ ਕਰ ਜਾਂ ਮੰਜੇ ਨਾਲ ਲੱਗੀ ਰਿਹਾ ਕਰ, ਹੋਰ ਨਾ ਕੋਈ ਕੰਮ ਕਰੀ।
ਅੱਛਾ ਅੱਛਾ ਠੀਕ ਆ ਭਾਈਆ ਸਰਦਾਰ ਜੀ।
ਹੈਂ, ਜਾਂ ਰੋਟੀ ਪਾਣੀ ਲਿਆ ਕੋਈ ਲੈ।
ਰੋਟੀ
ਹੋਰ ਰੋਟੀ ਨਹੀਂ ਖਾਣੀ ਹੁਣ?
ਕਿਉਂ? ਜਿਹੜੀ ਸੌਕਣ ਲਵੇ ਚਾਹ ਪੀ ਕੇ ਆਇਆ, ਜਿਹਦੇ ਚੂੜੀਆਂ ਚੜਾਉਂਦਾ ਸੀਗਾ, ਉਹਨੇ ਤੈਨੂੰ ਰੋਟੀ ਨਹੀਂ ਖਵਾਈ।
ਨੀ ਕਿਹਨੂੰ ਮੈਂ ਚੂੜੀਆਂ ਚੜਾ ਦਿਆਂ, ਕਿਹਦੇ ਲਈ ਮੈਂ ਚਾਹ ਪੀ ਆਇਆ ਦੱਸ? ਹੈ ਚਾਹ ਤਾਂ ਤੇਰੇ ਲਈ ਮੰਗਣ ਲੱਗ ਰਿਹਾ, ਰੋਟੀ ਲਿਆ ਦੇ ਨਾਲੇ ਚਾਹ ਲਿਆ ਦੇ, ਭੁੱਖ ਲੱਗ ਰਹੀ ਹੈ ਦੱਸ। ਹੈ
ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ, ਤੂੰ ਜਾਣਦੇ ਨਾ ਲਕੋ ਗੱਲਾਂ ਜਾਣਦੇ ਤੂੰ।
ਜਦ ਤੈਨੂੰ ਕੰਮ ਨੂੰ ਕਹਿ ਦਈਏ ਨਾ, ਫਿਰ ਤੂੰ ਆਹ ਦੂਸ਼ਣ ਲਾਉਣ ਲੱਗਦੀ ਐ, ਐ ਬੋਲਦੇ ਆ ਜਿਵੇਂ ਭਰਿੰਡਾ ਖਾ ਰਖੀਆਂ ਹੁਣ।
ਅੱਛਾ ਭਰਿੰਡਾ ਖਾ ਕੇ ਨਾ, ਮੈਂ ਤਾਂ ਭਰਿੰਡਾ ਖਾ ਕੇ ਨਾ ਕੰਜਰਾ, ਤੂੰ ਮੈਨੂੰ ਆ ਦੱਸ, ਤੈਂ ਬੇੜਾ ਬੱਠੀ ਵਾਲੇ ਕੀ ਖਾ ਕੇ
ਹੈਂ ਓ ਮੈਂ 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 ਕੀ ਕਰਤਾ?
ਕੀ ਖਾ ਕੇ ਬੇੜਾ ਬੱਠੀ ਵਾਲੇ ਨਾ
ਮੈਂ ਨਹੀਂ, ਮੈਂ ਕੀ ਮੈਂ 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 ਕੀ ਕਰਤਾ?
ਤੂੰ ਦੱਸ ਕੀ ਤੈਂ ਕੀ ਕਰਦਾਗਾ ਹੈ?
ਮੈਂ ਮੈਂ ਕਰਿਆ ਕੀ ਆ ਮੇਰੇ ਸਾਲੇ ਦੀਆਂ ਨੂੰ ਦੱਸ।
ਕੁੜੀਏ ਜਾਣਾ ਮੈਂ ਕਿੱਧਰ ਦੀ ਦੇਖਦੇ ਤੇਰੇ ਮੂੰਹ ਕਣੀ ਵੀ ਮਰ ਜਾਏਗਾ ਕਿਸੇ ਦਿਨ, ਮਰ ਜਾਏਗਾ ਤੂੰ ਮੇਰੇ ਹੱਥੋਂ, ਮਰ ਜਾਏਗਾ ਜਾਣਦੇ
ਇੰਨੀ ਉੱਚੀ ਨਾ ਬੋਲ, ਪਟਵਾਰੀ ਦਾ ਘਰ ਹੈ।
ਜਾਣਦੀ ਆ ਮਲੰਗ ਨੂੰ, ਪਟਵਾਰੀ ਨੂੰ, ਮੈਂ ਤੀਵੀਆਂ ਦੇ ਆਸ਼ਕ ਨੂੰ, ਰੁੜ ਜਾਣੇ ਨੂੰ।
ਅੱਛਾ ਅੱਛਾ, ਨੀ ਕਿਹੜੀ ਤੀਵੀਂ ਦਾ ਆਸ਼ਿਕ ਹੋ ਗਿਆ ਨੀ ਮੈਂ? ਨੀ ਭਗਤ ਬੰਦਾ ਮੇਰੇ ਕੋਲ ਤਾਂ ਊਈਂ ਨੀ ਕੋਈ ਦੇਖਦੀ।
ਨਾ ਮੁੱਕਰਨਾ ਸੱਚੀ ਨਹੀਂ ਗਿਆ ਤੂੰ?
ਕਿਹਦੇ ਵਾਕਿਆ ਮੈਂ ਨੀ ਕਰ ਕਰ ਕਹਿੰਦੇ ਫਿਰਦੇ ਤੇ ਭਾਈ ਭਾਈ ਚੱਲਾਂਗੇ ਧਰਨੇ ਤੇ ਚੱਲਾਂਗੇ ਧਰਨੇ ਤੇ ਚੱਲਾਂਗੇ, ਹੁਣ ਕਹਿਣਾ ਤਾਂ
ਗਿਆ ਨਹੀਂ? ਤੇਰਾ ਗਲ ਬੋਟ ਦੂੰਗੀ ਉਹ ਮਰ ਜਾਣੇ ਦਾ ਤੇਰੇ ਦਾ, ਜਾਣਦਾ ਨਾ? ਚਲੋ ਦੇ ਘਰੇ ਪੀ ਕੇ ਨਹੀਂ ਆਇਆ ਤੂੰ ਜਾ।
ਨੀ ਮੈਂ ਤਾਂ ਮਾਸਟਰਾਂ ਨਾਲ ਧਰਨੇ ਤੇ ਜਾਣਾ ਸੀ ਚੰਡੀਗੜ੍ਹ ਅੱਜ।
ਮੈਂ ਕਹਿੰਦੀ ਚਲੋ ਦੇ ਘਰੇ ਗਿਆ ਸੀ ਕਿ ਨਾ ਗਿਆ ਸੀ ਕਿ ਦੱਸ ਨਾ ਗਿਆ ਨਹੀਂ?
ਨੀ ਕਿਹੜੀ ਚੱਲੋ ਆ ਉਹ ਭੈਣ ਦੇ ਕੜਾਵੇ ਦੀ? ਕਿਹੜਾ ਤੈਨੂੰ ਇਹ ਮਲੰਗ ਦੱਸ ਗਿਆ ਹੈ? ਮੈਨੂੰ ਦੱਸ ਤਾਂ ਦੇ।
ਬੇ ਮੇਰੀ ਗੱਲ ਸੁਣ ਤੂੰ ਨਾ, ਹਜੇ ਵੀ ਝੂਠ ਬੋਲਦਾ ਤੂੰ?
ਨੀ ਮੈਂ ਕਿਉਂ ਝੂਠ ਬੋਲੂਗਾ? ਮੇਰੀ ਗੱਲ ਸੁਣ, ਆ ਕਿਹੜੇ ਰੰਗ ਦਾ ਸੂਟ ਹੈ?
ਹਾਂ, ਮੋਰ ਪੰਖੀ।
ਆ ਕਿਹੜੇ ਰੰਗ ਦਾ
ਇਹ ਵੀ ਇਹਦੇ ਨਾਲ ਦਾ ਮੋਰ ਪੰਖੀ
ਹੈ? ਨਹੀਂ ਮੈਂ ਤਾਂ ਜਦ ਤੂੰ ਤਿਆਰ ਹੁੰਦੀ ਸੀ ਤੇ ਉਹ ਖਿੜਕੀ ਵੀ ਦੀ ਦੇਖਦਾ ਵੀ ਕਿਹੜਾ ਸੂਟ ਪਾਇਆ, ਮੈਂ ਉਹਦੇ ਨਾਲ ਦੀ ਪੱਗ ਬੰਨਾ। ਹਲੇ ਕਹਿੰਦੀ ਮੈਂ ਜਨਾਨੀਆਂ ਛੇੜਦਾ। ਨਹੀਂ ਮੈਂ ਜਨਾਨੀਆਂ ਛੇੜਨ ਜੋਗਾ ਨਹੀਂ, ਮੈਂ ਇੰਨਾ ਮਾੜਾ ਨਹੀਂ ਹੈਗਾ ਮੈਂ।
ਆਹਾ ਨਾ, ਆਹਾ ਆਹਾ ਕਿਹਦੇ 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 ਸੂਟ ਨਾਮ ਲਈ ਆ?
ਆਹ ਤੇ ਓਏ ਤੇਰੇ ਭੱਤ ਪਤੇਲੇ ਰੋਜ਼ ਤਾਂ ਨਵਾਂ ਸੂਟ ਲਿਆਂਦੀ ਆ, ਫਿਰ ਕਈ ਰੰਗੀ ਲਿਆਣੀ ਪਈ ਮੈਨੂੰ ਹੈ। ਪਟਵਾਰੀ ਦੀ ਨਾਲੇ ਟਾਈ ਤਾਂ ਫਿਰ ਆਈ ਮਿਲਦੀ ਰਹਿੰਦੀ ਆ ਮਾੜੀ ਮੋਟੀ ਤੇਰੇ ਨਾਲ, ਤੇਰੇ ਨਾਲ ਮਿਲਦੀ ਆ।
ਅਸਲ ਲੱਗ ਹੁੰਦੀ ਆ, ਲੱਗ ਹੁੰਦੀ ਆ ਦੁਨੀਆ ਤੋਂ।
ਦੇਖ ਲਾਲ ਗੁਲਾਲ ਪੀਲਾ ਚਿੱਟਾ ਸਾਰੇ ਸੂਟ ਨੇ ਦੇਖ ਤੇਰੇ।
ਤੂੰ ਜਾਣਦੇ ਜਾਣਦੇ ਤੂੰ ਜਾਣਦੇ ਮਲੰਗ ਕਿਸੇ ਦਿਨ ਮਰ ਜਾਏਗਾ ਮੇਰੇ ਹੱਥੋਂ, ਤੂੰ ਜਾਣਦੇ ਤੇਰੀ ਸੰਗੀ ਬੋਚ ਦੂੰਗੀ ਮੈਂ ਨਾਲੇ।
ਹੈਂ ਮੈਨੂੰ ਮਾਰ ਦੇ, ਮੈਨੂੰ ਅੰਦਰ ਬੰਦ ਕਰ ਦੇ, ਤਾਂ ਮੈਂ ਤਾਂ ਜਾਂਦੀ ਨਹੀਂ ਕਿਤੇ ਭਾਈ ਹੈ।
ਹੁਣ ਅੰਦਰ ਬੰਦ ਵੀ ਕਰਦਾ, ਕਹਿੰਦੇ ਜਿਹਨੇ ਖੂਹ ਪੱਟਣਾ ਹੁੰਦਾ ਤਾਂ ਸੱਤ ਜਿੰਨੇ ਅੰਦਰ ਪੱਟ ਦੂਗਾ। ਸਿਆਪਾ ਸਿਰ ਗਿਆ।
ਪਰ ਨਛੱਤਰ ਦੇ ਘਰੇ, ਪਟਵਾਰੀ ਦੇ ਘਰੇ ਉੱਚਾ ਬੋਲਣਾ ਲੋੜ ਨਹੀਂ ਹੈਗਾ ਕਿਸੇ ਨੂੰ।
ਹਾਂ,
ਹੈ ਕੀ ਕਹਿਣਗੇ ਲੋਕ ਵੀ ਤੈਨੂੰ ਬਹੂ ਕੁੱਟਣ ਲੱਗ ਰਹੀ ਤੇਰੀ ਉਹ।
ਅੱਛਾ ਅੱਛਾ, ਫਿਰ ਤੇਰੀ ਕਰਤੂਤ ਆ ਕੁੱਟ ਖਾਣ ਵਾਲੀ, ਤਾਂ ਕੁੱਟਾਂ ਖਾਨਾਗਾ।
ਦੇਖਦੇ ਮੈਂ ਖਰਾਬ ਹੁੰਦਾ, ਮੈਂ ਗਲਤ ਹੁੰਦਾ, ਮੈਂ ਚਾਹ
ਬੇ ਤੂੰ ਤਾਂ ਸਾਰੀ ਖਰਾਬ ਆ, ਸਾਰਾ ਖਰਾਬ ਆ, ਤੇ ਤਾਂ ਇੰਚ ਪਰ ਵੀ ਨਾ ਤੇਰੀ ਉਂਗਲ ਵੀ ਨਹੀਂ ਆ, ਉਂਗਲਾਂ ਉਂਗਲਾਂ ਨੇ ਜਿਹੜੀਆਂ ਇਹ ਵੀ ਖਰਾਬ ਹੋ ਰਹੇ ਨੇ, ਮਰਚਾਂ ਗੰਦੇ ਹੱਥ ਲਾ ਲਾ ਕੇ ਆਉਣਾਗਾ ਲੋਕਾਂ ਦੇ।
ਹੈ ਜਾਂ ਜਾਂ ਤੈਨੂੰ ਵਿਸ਼ਵਾਸ ਨਹੀਂ ਪਈ ਫਿਰ ਖਰਾਬ ਸਮਝ ਲੈ, ਦੱਸ ਹੋਰ ਮੈਂ ਕੀ ਕਰਾਂ?
ਆਲੀ ਹੁੰਜੇ ਜਾਣੇ ਨੇ ਮੈਂ ਤਾਂ। ਚੱਲ ਮੇਰੀ ਗੱਲ ਸੁਣ,
ਹਾਂ
ਕੰਮ ਨਿਕਲ ਗਿਆ ਹੁਣ ਨਾ ਮੈਨੂੰ ਉਹਨਾਂ ਦੀ ਗਲੀ ਚ ਥਿਆ ਜੀ, ਕਦੇ ਵੀ ਨਾ ਥਿਆ ਜੀ ਉੱਧਰ।
ਏ ਨਹੀਂ ਗਲੀ ਕਿਹੜੀ ਆ ਉਹ?
ਉਹ ਚੰਨੋ ਕੇ ਵਾਲੀ, ਚੰਨੋ ਦੇ ਜਿਹੜੀ ਤੇ ਚਾਹ ਪੀ ਕੇ ਆਇਆ
ਉਹਦਾ ਬੁੜੀ ਹੋ ਰਹੀ ਆ, ਮੇਰੇ ਦੇ ਦੰਦ ਟੁੱਟ ਰਹੇ ਨੇ ਉਹਦਾ, ਅੱਡੀਆਂ ਦੇ ਨਹੀਂ। ਮੈਂ ਉਹਦੇ ਘਰੇ ਜਾਊਂਗਾ ਮੈਂ?
ਵੀ, ਉਹ ਕਹਿੰਦੀ ਆ ਜਿਹੜੀ ਗੋਲ ਮਟੋਲ ਜੀ ਆ, ਚਿਲਕ ਚੰਦੋ ਜੀ ਆ।
ਕਿੱਥੇ ਗਿਆ ਘਰ ਉਹਦਾ? ਮੈਂ ਜਾ ਆਊਂਗਾ, ਮੈਂ ਦੱਸ ਪੁੱਛ ਲੂੰਗਾ।
ਹਾਏ ਬੇ ਰੱਬਾ, ਬੇ ਤੂੰ ਤਾਂ ਉਹ ਲੀ ਤੇ ਆਉਂਦੀ ਆਉਂਦਾ ਨਹੀਂ, ਤੈਨੂੰ ਕਿਤੇ ਮੈਂ ਚੰਗੀ ਚਮੜੀ ਤਾਰੂੰਗੀ ਤੇਰੀ, ਫੇਰ ਮੰਨੇਗਾ ਨਾਲੇ ਤੂੰ।
ਚੱਲ ਕੋਈ ਨਹੀਂ, ਮੈਂ ਮੈਂ ਕੰਮ ਧੰਦਾ ਕਰ ਲਾਂ, ਕੋਈ ਰੋਟੀ ਰੂਟੀ ਖਵਾ ਦੇ।
ਓਹੋ, ਆ ਫੋਨ ਨੂੰ ਦੇਖ ਕੇ ਯਾਦ ਆ ਗਿਆ ਵੇ, ਪਿੰਡੋਂ ਫੋਨ ਆਇਆ ਸੀਗਾ, ਮੈਂ ਤਾਂ ਮੇਰੇ ਭਾਈ ਕੋਲੇ ਜਾ ਕੇ ਆਉਣਾ, ਉਹਨੇ ਸਲਾਹ ਜੀ ਕਰਨੀ ਆ, ਗਾਹਾਂ ਜ਼ਮੀਨ ਦੇਣੀ ਹੋਣੀ ਠੇਕੇ ਠੁਕੇ ਤੇ।
ਫਿਰ ਚੱਲ ਚੱਲ ਚੱਲੀਏ।
ਚੱਲੀਏ।
ਫਿਰ ਐਂ ਕਰਦਾ ਮੈਂ, ਆ ਲੈਂਡੇ ਨੂੰ ਵੀ ਕੱਖ ਪਾ ਕੇ ਜਾਵਾਂਗੇ,
ਹਾਂ, ਕੱਖ ਪਾਉਣੇ ਤਾਂ ਜ਼ਰੂਰੀ ਨੇ।
ਨਾਲ ਤਾਂ ਮੈਂ ਕੱਖ ਵੱਢ ਲੈਣਾ ਦੋ ਦਿਨਾਂ ਦੇ। ਫਿਰ ਹੁਣ ਇੱਕ ਅੱਜ ਜਾਵਾਂਗੇ, ਕਾਹਨੂੰ ਮੁੜਨਾ ਹੱਥ ਨੂੰ, ਦੋ ਦਿਨ ਲਾ ਆਵਾਂਗੇ।
ਚੰਗਾ ਫਿਰ ਮੈਨੇ ਮੈਂ ਤਿਆਰ ਹੁੰਨੀ ਆ, ਠੀਕ ਆ?
ਲਾ ਸੁਰਖੀ ਬਿੰਦੀ ਤੂੰ, ਮੈਂ ਵੀ ਆਇਆ।
ਸੱਚੀ ਬਾਗ ਚੱਲੇਗਾ ਮੇਰੇ ਨਾਲ?
ਲੈ ਕਮਾਲ ਐ, ਜੇ ਤੂੰ ਕਹੇ ਮੈਂ ਤਿੰਨ ਦਿਨਾਂ ਦੇ ਵੱਢ ਲੈਣਾ।
ਨਾ ਬਸ ਇੰਨੇ ਦਿਨ ਉੱਥੇ ਮੂਤ ਪੀ ਜਾਵੇਂਗਾ ਜਾ ਕੇ, ਨਾਲੇ ਉੱਥੇ ਪੀ ਪੂਈ ਨਾ, ਤੈਨੂੰ ਮੈਂ ਦੱਸਾਂ ਗੱਲਾਂ।
ਫਿਰ ਹੁਣ ਠੇਕੇ ਤੇ ਜ਼ਮੀਨ ਚੜਾਵਾਂਗੇ, ਕੋਈ ਹੌਸਲੇ ਨਾਲ ਤਾਂ ਜਾਣਾ ਪਊਗਾ ਵੀ ਭਾਈ ਇੰਨੇ ਪੈਸੇ ਨਹੀਂ ਇੰਨੇ ਲਵਾਂਗੇ।
ਆਏ ਕਿ ਹੁਣ ਅਗਲਾ ਤੁੱਤ ਪੈਰੇ ਦੇ ਦੂਗਾ ਸਾਰੇ ਪੈਸੇ, ਉਹਨਾਂ ਦੀ ਵੀ ਸੌ ਕਬੀਲਦਾਰੀ ਅਗਲੇ ਦੀ,
ਬਿਆਨਾ ਦਾ ਫੜਨਾ ਦਸ ਹਜ਼ਾਰ ਬਿਆਨਾ ਉਹ ਅਸੀਂ ਖਾ ਜਾਂਗੇ, ਚੱਲ ਅੱਗੇ ਠੇਕਾ ਤੁਹਾਨੂੰ ਦਵਾ ਦਾਂਗੇ।
ਕਿ ਜ਼ਮੀਨ ਵੇਚ ਕੇ ਆਵੇਂਗਾ ਤੂੰ ਉਹਨਾਂ ਦੀ।
ਉਹ ਕਾਹਨੂੰ ਠੇਕੇ ਦਾ ਵੀ ਬਿਆਨਾ ਹੁੰਦਾ, ਸਮਝਿਆ ਕਰਦੇ ਨੇ ਬੰਦਿਆਂ ਵਾਲੀਆਂ ਗੱਲਾਂ ਨੇ।
ਚੰਗਾ ਜਾ ਹਰਾ ਵੱਢ ਲੈ ਛੇਤੀ।
ਹਾਂ ਆਹ ਗੱਲ ਕਹੀ ਹੈ ਨਾ ਸੋਨੇ ਦੇ ਸੁਭਾਗੇ ਵਾਲੀ।
ਆਹੋ ਵਗ ਜਾ।
ਆ ਤੇ ਚੱਲ ਵੀ ਨਛੱਤਰਾ।
ਹਾਏ ਹਾਏ ਰਾਜ, ਤੂੰ ਵੀ ਉਹੀ ਹੱਥ ਚੱਕ ਲੈਨੀ ਆ ਉਹ ਤੇ, ਲੱਗਦਾ ਤਾਂ ਹੈ ਨਹੀਂ ਦੀਗਾ ਜਿਹੜੇ ਪੋਲਾ ਜਿਹਾ ਮੂੰਹ ਕਰਕੇ। ਨਹੀਂ ਮੈਂ ਕਿੱਥੇ ਜਾਨਾ, ਕਿਹੜੀ ਆ, ਕੌਣ ਆ? ਨਾ ਊਂ ਤਾਂ ਬੰਦਾ ਤਾਂ ਠੀਕ ਲੱਗਦਾ, ਕੰਜਰੋਂ ਊਈਂ ਉਂਗਲਾਂ ਲਾ ਗਿਆ ਮੈਨੂੰ। ਚਾਹ ਪੀਣ ਲੱਗ ਰਹੇ ਨਾਲੇ ਬੁੱਕਣਾ, ਮਨ ਕਰੇ ਆਪੇ ਜਾਣਾ ਹੋਣਾ, ਪਲੇਗ ਦੇ ਜਾਣੇ ਨੇ, ਕੋਈ ਹੋਰ ਬੈਠਾ ਹੋਣਾ ਉੱਥੇ ਕੋਈ, ਤੋਂ ਸਿਆਪਾ ਲੱਗੇ ਨੇ। ਚੱਲ ਹਰਾ ਵੱਢ ਲਿਆਉਣ ਦੇ ਇਹਨੂੰ, ਮੈਂ ਹੁੰਨੀ ਆ ਤਿਆਰ, ਤਿਆਰ ਹੋ ਕੇ ਫਿਰ ਪਿੰਡ ਨੂੰ ਜਾਂਦੀ ਆ। ਰਾਹ 'ਚ ਜਾਂਦੇ ਜਾਂਦੇ ਨਾਲੇ ਜੂਸ ਪੀ ਕੇ ਜਾਊਂਗੀ ਅੱਜ ਤਾਂ ਮੈਂ।
ਹੋ ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ ਨੀ, ਕੁੜੀਓ ਰਾਹ ਛੱਡ ਦੋ।
ਓ ਹੋ ਹੋ ਚਾਚਾ, ਉਹ ਸ਼ੁਕਰ ਆ ਉਹ ਅੰਦਰ ਨਹੀਂ ਜਾਣਾ ਪਿਆ, ਨਹੀਂ ਅੰਦਰ ਤਾਂ ਉਹ ਪੈਂਡਾ ਹੀ ਨਹੀਂ ਛੱਡਦੀ ਤੀ, ਕੀ ਲੈਣ ਆਇਆ, ਕਿਉਂ ਆਇਆ, ਕਿੱਥੇ।
ਹਾਂ। ਚਾਹ ਨਹੀਂ ਪੀਂਦਾ ਓਏ?
ਉਹ ਚਾਹ ਨੂੰ ਮਾਰ ਗੋਲੀ, ਚੰਨੋ ਦਾ ਟਾਈਮ ਹੋ ਰਿਹਾ।
ਹਾਂ,
ਖੇਤ ਕਹਿੰਦੀ ਤੀ ਕੱਖ ਲੈਣ ਆਉਂਗੀ, ਤੇਰੀ ਯਾਦ ਨਹੀਂ ਮੇਰੇ ਯਾਰ, ਮੈਂ ਤਾਂ ਮੋੜ ਤੇ ਖੜਾ ਡਿੱਕਣ ਲੱਗ ਰਿਹਾ
ਉਹ ਤੇਰੀ ਭੈਣ ਦੇ, ਮੈਂ ਤਾਂ ਭੁੱਲ ਗਿਆ ਓਏ।
ਹੈਂ।
ਉਹ ਮੈਂ ਤਾਂ ਤੇਰੀ ਚਾਚੀ ਨੂੰ ਕਹਿੰਦਾ ਵੀ ਚੱਲ ਸਹੁਰੇ ਚੱਲਾਂਗੇ ਮੈਂ।
ਫਿਰ ਤੂੰ ਸਹੁਰੇ ਵਗ ਜਾ, ਮੈਂ ਵੜਾ ਦੂੰਗਾ ਕੱਖ।
ਹਾਂ ਮੇਰੇ ਸਾਲੇ ਦਾ ਦੇਖ, ਖੜ ਜਾ, ਮੈਂ ਕੋਈ ਸਕੀਮ ਲਾ ਗਿਆ ਨਾ, ਦੋ ਮਿੰਟ ਖੜ।
ਐਂ ਕਰੀ ਫਿਰ ਮੈਂ ਖੇਤ ਪਹੁੰਚਦਾ, ਖੇਤ ਆ ਜੀ ਆਪਦਾ।
ਹਾਂ ਕਹਿੰਦਾ ਤੂੰ ਉਹ ਇਕੱਠੀ ਵਗ ਚੱਲਾਂਗੇ।
ਹਾਂ ਨਾ ਹਾਲ ਤਾਂ ਟਾਈਮ ਪਿਆ ਚਾਚਾ ਉਹਦੇ ਆਉਣ ਦਾ, ਕੋਈ ਨਾ ਟਕਈ ਨਾਲ ਆ ਜੀ ਤੂੰ।
ਚੰਗਾ ਮੈਂ ਆ ਗਿਆ ਹੈ।
ਹਾਂ ਆ ਜੀ ਚੰਗਾ।
ਹਲੇ ਤੂੰ ਖੜ ਜਾ ਦਸ ਮਿੰਟ, ਤੂੰ ਨਾ ਹੀ ਜਾ।
ਉਹ ਆਏ ਚਾਚਾ ਮੇਰੇ ਯਾਰ, ਉਹੀ ਗੱਲਾਂ ਤੂੰ ਸ਼ੱਕ ਕਰਦਾ ਮੇਰੇ ਤੇ।
ਉਹ ਸ਼ੱਕ ਤਾਂ ਨਹੀਂ ਕਰਦਾ ਮੈਂ।
ਹੋਰ ਮੇਰੇ ਯਾਰ ਚਾਚਾ ਤੂੰ ਇਹਨੂੰ ਤਾਂ ਟਾਲਿਆ ਪਣੋ ਨੂੰ ਪਹਿਲਾਂ।
ਮੈਂ ਹੁਣ ਹੁਣ ਕੀ ਕਹੂੰਗਾ ਫਿਰ ਮੈਨੂੰ?
ਉਹ ਦੇਖ ਹੁਣ ਤੇਥੋਂ ਵੱਡਾ ਚਲਿੱਤਰਬਾਜ਼ ਕੌਣ ਹੈ, ਜੇ ਤੂੰ ਨਹੀਂ ਟਾਲ ਸਕਦਾ ਕੋਈ ਨਹੀਂ ਟਾਲ ਸਕਦਾ। ਨਾਲੇ ਸਹੁਰੇ ਤਾਂ ਮੰਨ ਜਾਣਗੇ, ਜੇ ਚੰਨੋ ਰੁੱਸ ਗਈ ਉਹ ਨਹੀਂ ਮੰਨਣੀ।
ਹਾਏ ਓਏ,
ਫਿਰ ਆਏ ਨਾ ਕਹੀਂ ਬਈ ਕਰਤਾਰਾ ਬੇਰ ਖਾ ਗਿਆ ਚੁੱਕ ਕੇ, ਦੇਖ ਲੈ।
ਮੋਰ ਨਹੀਂ ਦਿਖਿਆ ਮੈਂ ਤੈਨੂੰ ਓਏ?
ਹੈ ਨਾ ਚਾਚਾ ਮੈਂ ਨੀ ਦੇਖਣਾ, ਆਹ
ਮੋਰ ਨਹੀਂ ਹੈ ਕਿਉਂ?
ਨਾ ਰਹਿਣ ਦੇ।
ਚੱਲ ਖੇਤ ਦਿਖਾਊਂ ਫਿਰ।
ਲੈ ਨਾ ਲਾ ਮਾੜਾ ਜਿਹਾ ਛੇਤੀ, ਆਈ ਨਹੀਂ ਪਤਾ ਹੈਗਾ ਕਦ ਆ ਕੇ ਬਦਲ ਜੇ ਮਤਲਬ।
ਸੁਣਦੀ ਨਹੀਂ,
ਹਾਏ ਬੇ ਰੱਬਾ, ਆ ਵੀ ਗਿਆ ਵੇ।
ਤਿਆਰ ਨਹੀਂ ਹੋਈ।
ਬੇ ਐਡੀ ਛੇਤੀ ਤਿਆਰ ਕਿੱਥੋਂ ਹੋ ਗਈ ਮੈਂ, ਮਸ਼ੀਨ ਆ ਗਈ।
ਚੱਲ ਫਿਰ ਕੱਲ ਨੂੰ ਜਾਵਾਂਗੇ, ਫਿਰ ਅੱਜ ਨਹੀਂ ਜਾਂਦੇ।
ਨਾ ਚੱਲਾਂਗੇ ਅੱਜ,
ਫਿਰ ਤੇ ਜਾਣਾ ਛੇਤੀ ਤਿਆਰ ਹੋ।
ਬਸ ਅੱਧਾ ਘੰਟਾ ਲੱਗੂਗਾ, ਹੁਣ ਹੋ ਜਨੇ ਤਿਆਰ।
ਇਹੀ ਕੱਪੜਿਆਂ 'ਚ ਵਗ ਜਾ, ਉੱਥੇ ਦੂਜੇ ਪਾ ਲਈ ਜਾ ਕੇ।
ਲੈ ਹੁਣ ਕਹਿੰਦਾ ਇਹੀ ਕੱਪੜਿਆਂ 'ਚ ਪਾ, ਚੱਲ ਕੁਛ ਨਹੀਂ ਹੁੰਦਾ, ਮੈਨੂੰ ਕੱਪੜੇ ਬਦਲ ਲੈਣ ਦੇ ਮਾੜਾ ਜਿਹਾ।
ਹਾਂ ਬਦਲੇਂਗੀ?
ਹਾਂ ਬਦਲ ਲੈਣ ਦੇ।
ਚੱਲ ਤੇਰੀ ਮਰਜ਼ੀ ਹੈ।
ਹਾਂ ਛੇਤੀ ਕਰ ਤੂੰ, ਖੇਤ ਜਾਂਦਾ ਨਹੀਂ?
ਮੈਂ ਵੀ ਮੂੰਹ ਹੱਥ ਧੋਣਾ ਫਿਰ ਮਾੜਾ ਮੋਟਾ, ਮਾੜਾ ਜਿਹਾ ਸੈੱਟ ਹੋ ਜਾਊਗਾ ਕੰਮ।
ਧੋ ਲਾ ਚੰਗਾ ਮੂੰਹ ਹੱਥ, ਭੱਗ ਜਾ।
ਇਹ ਤਾਂ ਨਹੀਂ ਮੰਨਦੀ ਉਹ ਨਛੱਤਰਾ। ਐਂ ਕਰ, ਚੱਲ ਰਾਣੀ ਸੁੰਦਰਾਂ ਕੋਲੇ ਚੱਲ, ਉਹੀ ਦਊਗੀ ਸਕੀਮ। ਇਹਨੂੰ ਮੈਂ ਮਨਾਉਣਾ, ਇਹ ਤਾਂ ਭੱਜੀ ਫਿਰੂਗੀ। ਆਏ ਹਾਏ, ਲੈ ਨਛੱਤਰਾ, ਭਰੀ ਹੋਈ ਤਾਂ ਲੋਕ ਸੌ ਕੰਮ ਲੈਂਦੇ ਨੇ, ਹੈ ਅੱਜ ਤੂੰ ਖਾਲੀ ਤੋਂ ਕੰਮ ਲੈ। ਐਂ ਤਾਂ ਤੈਨੂੰ ਨਛੱਤਰ ਕਹਿੰਦੇ ਨੇ। ਪਟਵਾਰੀ ਉਹੀ ਤਾਂ ਨਹੀਂ ਬਣਿਆ ਹੋਇਆ। ਕਿਹੜੀ ਤੋਂ ਉੱਪਰ ਆ, ਕਿਹੜੀ ਇਸੇ ਤੋਂ ਉੱਪਰ ਯਾਰ ਬਾਈ, ਵਿੱਚੋਂ ਸਮੈਲ ਤਾਂ ਆਊਗੀ ਮੜੀ ਜੀ ਨਾ, ਮੈਨੂੰ ਲਾ ਲਾ ਆ ਗਈ।
ਹਾਏ ਤੇਰੇ ਅੱਗ ਲੱਗੀ ਵਾਲੇ ਦੇ, ਤੇਰਾ ਬੇੜਾ ਬਹਿ ਜੇ ਨਾ, ਹੁਣੇ ਝੁਲਸਣ ਲੱਗ ਗਿਆ ਕੰਜਰਾ। ਅੱਡੇ ਮਾੜੇ ਵੀ ਨਹੀਂ ਮੇਰੇ ਪੇਕੇ, ਤੇਰੇ ਗਾਏ ਦੇ ਮੂਹਰੇ ਦਾ ਧਰ ਦੇ ਉਹ ਝੁਲਸਣ ਝੋਈਆ ਤੇਰਾ ਤਾਂ ਕਰ ਦਿੰਦੇ।
ਨਹੀਂ ਉਹ ਗੱਲ ਨਹੀਂ ਹੈਗੀ, ਮੈਂ ਮਾੜੇ ਗੱਲ ਕਹਿਣਾ, ਮੈਨੂੰ ਪਤਾ ਅੰਗਰੇਜ਼ੀ ਧਰਨਗੇ ਦੇਸੀ ਧਰਨਗੇ। ਮੈਂ ਤਾਂ ਤੇਰੀ ਛੋਟੀ ਭੈਣ ਨਹੀਂ ਆ, ਉਹ ਕਰਦੀ ਆ ਮਖੌਲ ਜੇ ਜ਼ਿਆਦੇ, ਮੈਨੂੰ ਲੱਗਦੀ ਆ ਸੰਗ। ਮੈਂ ਸੋਚਿਆ ਮਾੜਾ ਜਿਹਾ ਸਰੀਰ ਬਣਾ ਲਾ, ਫਿਰ ਸੰਗ ਜੀ ਨਹੀਂ ਲੱਗੂਗੀ।
ਅੱਛਾ ਬੇੜਾ ਬੈਠੀ ਆ ਲਵੇ ਜਾ ਕੇ ਪੀ ਲੈਂਦਾ ਪਿੰਡ ਦੇ ਫੇਰਾ।
ਹੈ ਉਹ ਥੋੜੀ ਜਿਹੀ ਪੀਤੀ ਐ, ਇੰਨੀ ਕਿੰਨੀ ਕੁ ਪੀ ਦੱਸ ਹੈ।
ਹੁਣ ਬੜਾ ਸਿਆਪਾ ਛੜਿਆ, ਮੈਂ ਤਾਂ ਜਾਂਦੀ ਨਹੀਂ ਵੇ, ਰਹਿਣ ਦੇ।
ਉਹ ਕੋਈ ਚੱਕਰ ਨਹੀਂ, ਦੇਖ ਲੈ ਫਿਰ, ਮੈਂ ਕੱਲ ਨੂੰ ਨਹੀਂ ਜਾਂਦਾ।
ਵੇ ਮੋਟਰਸਾਈਕਲ ਕਿਸੇ ਟਰੱਕ ਥੱਲੇ ਬਾੜ ਦੇਗਾ, ਮਰ ਜਾਣਾ, ਚਟਣੀ ਕੱਢ ਦੇਗਾ ਮੇਰੀ ਉੱਥੇ।
ਉਹ ਨਹੀਂ ਬਾੜਦਾ, ਇਹਨੂੰ ਲਾ ਕੇ ਤਾਂ ਨਾ ਸਿੱਧੀ ਚੱਲਦੀ ਆ ਗੱਡੀ, ਕੋਈ ਚੱਕਰ ਹੀ ਨਹੀਂ ਹੈਗਾ।
ਨਾ ਡੇਗ ਦੇਗਾ ਤੂੰ, ਮੈਂ ਤਾਂ ਨਹੀਂ ਜਾਂਦੀ, ਮੈਨੂੰ ਤਾਂ ਡਰ ਜਾ ਲੱਗਦਾ ਗਾ।
ਪਹਿਲਾਂ ਕਦੇ ਡੇਗੀ ਐ ਦੱਸ ਮੈਨੂੰ ਹੈ?
ਡਿੱਗਿਆ ਤਾਂ ਕੋਈ ਨਹੀਂ ਆ, ਤਾਂ ਹੁਣ ਦੇਖ ਲਾ ਪੀਣ ਦਾ ਫਿਰ ਲੱਗਣ, ਪਾਣੀ ਨਹੀਂ ਧਾਣੀ ਨੀ, ਸਿੱਧੀ ਮੂੰਹ ਦੇ ਬੋਤਲ ਲਾ ਰੱਖੀ ਆ।
ਤੇਰੀ ਮਰਜ਼ੀ ਆ ਫਿਰ, ਦੇਖ ਲੈ ਹੈਂ। ਹੁਣ ਮੈਂ ਤਾਂ ਜਿਹੜਾ ਜਿਹਾ ਹੈਗਾ ਹਾਜ਼ਰ ਹਾਂ।
ਚੰਗਾ ਧਰ ਦੇ, ਹੋਰ ਨਾ ਪੀ ਫਿਰ।
ਲੈ ਲੈ ਧਰ ਦੇਣਾ, ਲੈ ਬਸ ਆ ਬਈ।
ਲੈ ਚੱਲ ਤੁਰ ਫੇਰ, ਚੱਲੀ ਆ ਜਾ ਚੱਲ ਮੋਟਰਸਾਈਕਲ ਚੱਲ।
ਹੈ ਲੈ ਮਾਂ।
ਲਿਆ ਮੋਟਰਸਾਈਕਲ ਆ ਜਾ।
ਲੈ ਮੈਂ ਆ ਮੋਟਰਸਾਈਕਲ ਲੈਣਾ ਆ ਗਿਆ।
ਚੱਲ ਮੈਂ ਤੇਰੇ ਨਾਲੇ ਚੱਲਦੀ ਆ, ਜਿੰਦੇ ਜਿੰਦੇ ਲਾਉਂ ਬਾਹਰ ਨੂੰ ਬਾਹਰ ਲੈ ਨੂੰ।
ਮੇਰੇ ਸਾਲੇ ਦੀ ਆ ਵੀ ਸਕੀਮ ਜੀ ਪਾਸ ਹੋਈ ਹੈ, ਕਹਿੰਦੀ ਜਾਊਂਗੀ। ਚੱਲ ਕੋਈ ਨਹੀਂ, ਹਲ ਤਾਂ ਬਹੁਤ ਟਾਈਮ ਪਿਆ। ਨਹੀਂ ਆ ਜਾ ਹੁਣ, ਚੱਲੇਗੀ ਫਿਰ ਹੈਂ? ਮੈਂ ਕਿਹਾ ਚੱਲੇਗੀ ਫਿਰ। ਮੈਨੂੰ ਸਾਲਾ ਐ ਲੱਗਦਾ ਵੀ ਨਸ਼ਾ ਜਿਹਾ ਹੋ ਗਿਆ ਲੱਗਦਾ ਹੈ।
ਨਹੀਂ, ਹੁਣ ਤਾਂ ਕਹਿੰਦਾ ਤੀ ਮੈਂ ਠੀਕ ਆ।
ਐ ਤਾਂ ਠੀਕ ਆ।
ਬਹਿ ਜਾ।
ਬਹਿ ਜਾ।
ਚੱਲ।
ਚੱਲੀਏ।
ਚੱਲ ਹੁਣ।
ਚੱਲੀਏ।
ਅੱਧੇ ਪਿੰਡ ਨੂੰ ਸੁਣਾਤਾ ਬਖਚਨ।
ਚੰਗਾ ਚੱਲਦਾ ਫਿਰ, ਖਾਊ ਵੱਢੂਗਾ ਕਰਦੀ ਐ।
ਇਹ ਕੰਮ ਦਾ ਆ ਕਾਹਤੋਂ?
ਉਹ ਕੁਛ ਨਹੀਂ ਹੁੰਦਾ।
ਬੇਸਿੱਧਾ ਤਾਂ ਤੁਰਪਾ ਪਲੇਗ ਦੇ ਜਾਣਿਆ।
ਇਹ ਸਿੱਧੀ ਜਾਂਦੀ ਆ, ਕੋਈ ਨਾ ਡਰੀ ਜਾਂਦੇ ਆ, ਸਿੱਧੀ ਹੋ ਜਾਵੇ।
ਮੈਂ ਹੁੰਦੇ ਜਾਣਿਆ
ਆ ਖੜ ਜਾ।
ਮਾਰੇਗਾ ਮੈਨੂੰ।
ਨਹੀਂ ਇੱਧਰ ਮਹਾ ਚੱਲ ਇੱਧਰ ਦੀ ਲੰਘਾ ਲੈਣੇ ਆ।
ਨਾ ਤੇਰੇ ਅੱਖਾਂ ਨੇ ਇੱਕ ਬਟਨੇ ਪਲੇਗ ਦੇ ਜਾਣੇ, ਮਿੱਟੀ ਦੇ ਉੱਤੇ ਚਾੜਤਾ ਮੋਟਰਸਾਈਕਲ, ਇੱਧਰ ਦੀ ਨਹੀਂ ਮਰ ਸਕਿਆ।
ਮਿੱਟੀ ਦੀ ਇਹ।
ਉਹ ਤੇਰੇ ਗੋਪ ਦਾ ਕਾਲਜਾ ਦੀ ਤੇਰੇ ਦਾ, ਹੋਰ ਕੀ ਠੀਕਾ।
ਆਏ ਆਏ ਮਾਰ ਦਿਓ, ਮੈਂ ਤੈਨੂੰ ਕਿਹਾ ਨੀ ਮੈਨੂੰ ਨਸ਼ਾ ਜਿਹਾ ਹੋ ਗਿਆ।
ਨਾ ਹੁਣ ਤੇ ਹੁਣ ਜਾਣਾ, ਮੈਂ ਤੈਨੂੰ ਕਿਹਾ ਸੀ ਨਾ ਨਾ ਪੀ ਨਾ ਪੀ ਹੈ, ਮਰ ਜਾਣਿਆ।
ਇਹ ਲੋਕ ਦੇਖਦੇ ਨੇ ਕਿ ਮਰੀ ਜਾਂਦੇ ਆ।
ਮੈਂ ਤੈਨੂੰ ਜਦ ਇੱਥੇ ਲੋਕ ਜੇ ਲ- ਡਿੱਗ ਜਾਂਦੇ ਐ ਕਰਕੇ ਫੇਰ ਨਾ ਚੱਕਦੇ ਲੋਕ ਆ ਕੇ।
ਆ ਕੁਛ ਨੀ ਨਾ, ਬਹਿ ਜਾ ਬਹਿ ਜਾ ਬਹਿ ਜਾ।
ਮੈਂ ਨਹੀਂ ਪੈਂਦੀ ਹੈਗੀ, ਰਹਿਣ ਦੇ, ਬਸ ਕਰ।
ਆ ਜਾ।
ਮੈਂ ਹੁਣ ਤਾਂ ਤੈਂ ਮਿੱਟੀ ਤੇ ਐਡਾ ਢੇਰ ਨਹੀਂ ਚਮਕਿਆ, ਤੈਨੂੰ ਇਹਦੇ ਚਾੜਤਾ ਤੀਆ ਮੋਟਰਸਾਈਕਲ, ਜਾਂਦਾ ਜਾਂਦਾ ਕੀ ਪਤਾ ਤੂੰ ਟਰੱਕ ਥੱਲੇ ਵਾੜ ਦੇ।
ਨਹੀਂ ਦੇਖਦਾ, ਤੂੰ ਆ ਜਾ, ਬਹਿ ਜਾ ਕਰਾ।
ਨਾ ਮੈਂ ਨਹੀਂ ਪੈਂਦੀ ਕਿ ਦੇਖੀ ਕਿਵੇਂ ਕੁੱਟਣਾ ਬਹਿ ਜਾ ਕਰਾਂ।
ਹਾਂ ਬਹਿ ਜਾਂਦੀ ਮਹਾ।
ਬੇ ਸਿੱਧਾ ਤਾਂ ਤੇ ਤੋਂ ਮੋਟਰਸਾਈਕਲ ਤੇ ਨਹੀਂ ਬੈਠਿਆ ਜਾਂਦਾ, ਮਰ ਜਾਣਾ, ਕੱਲ ਨੂੰ ਵਗ ਚੱਲਾਂਗੇ।
ਫਿਰ ਮੈਂ ਕੱਲ ਗੁਰੂ ਨੂੰ ਨਹੀਂ ਜਾਂਦਾ, ਮੈਨੂੰ ਸੌ ਕੰਮ ਨੇ ਕਿ ਵਿਹਲਾ ਮੈਂ।
ਨਾ ਸੌ ਕੰਮ ਨੂੰ ਕੀ ਗੱਲ ਆ, ਕਿਤੇ ਲੱਗਿਆ ਹੋਇਆ ਤੂੰ?
ਨਹੀਂ ਪਟਵਾਰੀ ਦਾ ਹੈਗਾ, ਹੋਰ ਕਿੱਥੇ ਲੱਗ ਜਾ।
ਬਣਿਆ ਪਟਵਾਰੀ ਆ, ਜਾਂ ਦੇ ਮੈਂ ਤੈਨੂੰ ਪਟਵਾਰੀ ਨੂੰ।
ਹੈ
ਆ ਦੇਖ ਲੈ ਲੋਕ ਬੀਸਣਾ ਮਾਰ ਮਾਰ ਲੰਘਦੇ ਨੇ, ਬੇੜਾ ਬੱਠੀ ਵਾਲੇ ਮੋਟਰਸਾਈਕਲ ਦੀ।
ਪਤਾ ਉਹਨਾਂ ਨੂੰ ਵੀ ਪਟਵਾਰੀ ਸਾਹਿਬ ਚੱਲੇ ਨੇ ਹੁਣ।
ਤੇਰਾ ਕਾਲਜੇ ਚੱਲੇ ਨੇ, ਹੁੰਜੇ ਜਾਣਾ ਹੁੰਜੇ ਚ ਜਾਣਾ, ਪਲੇਗ ਤੇ ਜਾਣਾ ਨਾ ਹੋਵੇ।
ਨਹੀਂ ਬਹਿ ਜਾ ਬਹਿ ਜਾ, ਹੁਣ ਤਾਂ ਸਿੱਧਾ ਚਲਾਉਂਗਾ ਜਮੀ, ਆ ਜਾ ਸਿੱਧਾ, ਜਮੇ ਸਿੱਧਾ ਚਲਾਉਂਗਾ ਹੁਣ ਨੀ ਪੁੱਠਾ।
ਬੇ ਕੱਲ ਨੂੰ ਵਗ ਚੱਲਾਂਗੇ।
ਕੱਲ ਗੁਰੂ ਨੂੰ ਨੀ ਟਾਈਮ ਹੈਗਾ ਯਾਰਾਂ ਲਵੇ ਹੈ।
ਪਰ ਜਮਾ ਸਿੱਧਾ ਚਲਾਉਂਗਾ, ਦੇਖ ਲੈ।
ਫਿਰ ਠੀਕ ਚਲਾਈ ਮੋਟਰਸਾਈਕਲ ਚੰਗਾ।
ਪੈ ਜਾ
ਆਹੋ ਚੱਲ ਦੇਖ ਲੈਨੀ ਇੱਕ ਚਾਂਸ ਹੋਰ।
ਬਾਇਆ ਬਾਇਆ, ਕੋਈ ਚੱਕਰ ਹੀ ਨਹੀਂ।
ਚੱਲ
ਇਹ ਤਾਂ ਗਈ ਗੱਡੀ ਬਸ।
ਵੇ ਵੇ ਹੁੰਜੇ ਜਾਣਾ ਵੇ ਮਰ ਜਾਣਿਆ ਤੂੰ, ਤੇਰੇ ਨਿਕਲਿਆ ਵੇ ਮਾਤਾ ਤੇਰੇ ਨਾ ਇੱਧਰ ਤੈਨੂੰ ਹੁਣ ਵੀ ਮਿੱਟੀ ਚਮਕੀ ਹੈਗੀ।
ਹੁਣ ਜੱਟ ਦੀ ਗਾੜੀ ਐ ਸਿੱਧੀ, ਤੈਨੂੰ ਕਹਿੰਦੇ ਵੀ ਸਿੱਧਾ ਜਾਊਂਗਾ, ਦੇਖ ਲੈ, ਲੰਘਾਊਂਗਾ ਤੇ ਇਹਦੇ ਉੱਪਰ ਦੀ ਲੰਘਾਊਂਗਾ, ਨਹੀਂ ਉਰਾ ਪਰਾਂ ਨਹੀਂ ਜਾਂਦਾ।
ਤੂੰ ਹੀ ਕਹਿ ਦੇ ਵੀ ਮੈਂ ਤੈਨੂੰ ਮਾਰਨਾ ਗੇ ਤੇ ਚੜਾ ਕੇ ਦੇ ਕੇ ਤੇਰੀ ਲੱਤ ਬਾਂਹ ਤੋੜਨੀ ਆ ਵੀ ਤੈਨੂੰ ਮੰਜੇ ਤੇ ਬਿਠਾਉਣਾ ਮੈਂ।
ਨਹੀਂ ਤੈਨੂੰ ਤੈਨੂੰ ਮੰਜੇ ਤੇ ਬਿਠਾ ਕੇ ਮੇਰਾ ਰੋਟੀ ਪਾਣੀ ਕੌਣ ਪਕਾਊਗਾ? ਬੌਲੀ ਆ ਮੈਂ, ਤੈਨੂੰ ਪਤਾ ਕਿੰਨਾ
ਹੈਗੀ ਤਾਂ ਹੈਗੀ ਆ ਰੋਟੀਆਂ ਵਾਲੀ, ਤੇ ਤਾਂ ਪਰੌਂਠੇ ਪਕਾ ਕੇ ਦੇਊਗੀ ਮੇਰੀ ਸੌਕਣ ਉਹ।
ਕਿਹੜੀ ਐ ਉਹ, ਮੈਨੂੰ ਦੱਸ ਦੇ, ਮੈਂ ਘਰੇ ਜਾਇਆ ਉਹਨਾਂ ਦੇ।
ਉਹ ਜਾਂਦਾ ਤਾਂ ਹੈਗਾ ਉਹਨਾਂ ਦੇ ਘਰੇ ਮਰਨ ਜੋਗ ਰਿਆ।
ਆ ਮੈਂ ਤਾਂ ਮਿੱਟੀ ਤੇ ਮੋਟਰਸਾਈਕਲ ਚੜਾ ਪਤਾ ਨਹੀਂ ਆਇਆ।
ਮੇਰਾ ਤਾਂ ਨਾ ਜੀ ਕਰੋ ਧੱਕਾ ਦੇ ਕੇ ਤੈਨੂੰ ਚੜਾ ਦਾਂ ਉਹਦੇ ਉੱਤੇ ਮਿੱਟੀ ਦੇ ਉੱਤੇ,
ਮਾਰਦੀ ਕਿਉਂ ਐ? ਪਿਆਰ ਨਾਲ ਗੱਲ ਕਰ ਲੈ।
ਹੋਰ ਕਿ ਤੇਰੀ ਜਾਨ ਨੂੰ ਰੋਵਾਂ ਹੈ।
ਹੈਂ,
ਮਰ ਜਾਣਿਆ ਕਿੱਥੋਂ ਮੇਰੇ ਵਾਸਤੇ ਧਰਿਆ ਪਿਆ ਤੀ ਮੇਰੇ ਕਰਮਾਂ 'ਚ ਤੂੰ।
ਆ ਜਾ ਆ ਜਾ, ਆ ਫੱਟੋ ਵੀ ਦੀ ਕੱਢ ਦੇ ਸਿੱਧਾ।
ਹਾਏ ਬੇ ਤਾਂ ਪਹਿਲਾਂ ਵੀ ਪੀਤੀ ਦੀ ਦਾਰੂ ਤਾਂ ਮੈਨੂੰ ਤਾਂ ਲੱਗਦਾ ਬੋਤਲ ਥੋੜੀ ਜਿਹੀ ਮੁੱਕੀ ਹੋਈ ਤੇ ਪਹਿਲਾਂ ਵੀ ਲਾਈ ਹੋਈ ਆ ਤੇਰੀ।
ਕਿਹਨੇ? ਇਹ ਤਾਂ ਮੈਨੂੰ ਲੱਗਦਾ ਦੂਜੀ ਸੀ, ਪਤਾ ਨਹੀਂ ਭਾਈ ਹੈਗੀ ਸੀ।
ਨਾ ਤੇਰੇ ਰੋਲਾਂ ਤੇਰੇ ਅਗਲੇ ਪਿਛਲਿਆਂ ਨੂੰ ਫਿਰ ਮੈਨੂੰ ਕਿੱਥੋਂ ਲੈ ਕੇ ਵਗ ਜਾਣਾ ਮੇਰੇ ਪੇਕਿਆਂ ਦੇ ਘਰੇ।
ਲੈ ਕੇ ਜਾਊਂ, ਲੈ ਕੇ ਜਾਊਂ ਸਿੱਧਾ ਸਿੱਧਾ।
ਆ ਬੰਨੇ ਤੇਰੇ ਮੂਹਰੇ ਹੱਥ ਆ, ਮੈਂ ਤਾਂ ਕੱਲ ਨੂੰ ਬੱਸ ਚੜ ਕੇ ਵਗ ਜਾਊਂਗੀ, ਨਹੀਂ ਤੂੰ ਲੈ ਚੱਲੀ ਮੈਨੂੰ ਠੀਕ ਆ, ਜਾਂ ਤੂੰ ਵਗ ਜਾ ਉੱਜੜ ਜਾ ਕਿੱਧਰ ਉੱਜੜਨਾ ਤੈਂ।
ਮੈਂ ਕਿੱਥੇ ਜਾਣਾ, ਮੈਂ ਪੱਟ ਪਾਉ ਮਿੱਟੀ ਉੱਪਰ ਦੀ।
ਭਾਵੇਂ ਮਿੱਟੀ ਤੋਂ ਟਪਾ, ਭਾਵੇਂ ਤੂੰ ਆ ਘਰ ਉੱਤੋਂ ਹੀ ਟਪਾ ਦੇ ਐਂ ਕਰਕੇ ਸਿੱਧਾ।
ਅੱਛਾ
ਹਾਂ ਮੈਂ ਨਹੀਂ ਕਹਿੰਦੀ ਲੈ ਕੇ ਜਾਣਾ ਮੜ ਬਣ ਜਾ ਕਰਾਂ, ਮਗਰੋਂ ਤੇਰੀ ਸਮਾਧ ਉਰੀ ਬਣਾਉਂਗੀ ਆ ਮਿੱਟੀ ਦੇ ਉੱਤੇ।
ਐਂ ਕਰ, ਐਂ ਕਰ, ਦੋਵੇਂ ਪਾਸੇ ਲੱਤਾਂ ਕਰਕੇ ਬਹਿ ਜਾ।
ਹੋਰ ਆ, ਮੈਂ ਨਹੀਂ ਮਰਨਾ ਚਾਹੁੰਦੀ, ਮੈਂ ਤਾਂ ਹਜੇ ਜਿਉਣਾਗਾ,
ਹੈਂ, ਹੁਣ ਜਾਂਦੀ ਨੀ।
ਮੈਂ ਨਹੀਂ ਜਾਂਦੀ ਹੈਗੀ।
ਮੇਰੇ ਸੁਪਨਾ ਨੇ ਕਿਉਂ ਪਾਣੀ ਫੇਰਦੇ ਮੇਰੀ ਸਾਲੀ ਨਾਲ ਮਜ਼ਾਕ ਕਰਨੇ ਤੇ ਸਾਲੇ ਤੋਂ ਸੇਵਾ ਕਰਾਣੀ ਸੀ ਹੈ।
ਜੇ ਤੇ ਸੇਵਾ ਕਰਾਉਣੀ ਤੇਰੇ ਲੱਛਣ ਨਹੀਂ, ਜੇ ਤਾਂ ਸੇਵਾ ਕਰਾਉਣੀ ਹੁੰਦੀ ਹੁੰਜੇ ਜਾਣਿਆ ਦਾਰੂ ਨਾ ਪੀਂਦਾ ਅੱਜ ਤੂੰ।
ਚੱਲ ਫਿਰ ਹੁਣ ਨਿੰਬੂ ਨੂੰਬੂ ਪੀ ਲੈ, ਚੱਟ ਲਾਂਗੇ ਅੱਗੇ।
ਆ ਮੂੰਹ ਚੱਟ ਲਈ ਕਾਲੇ ਕੁੱਤਿਆਂ ਦਾ।
ਜਾਂਦੀ ਨਹੀਂ ਹੋਣਾ।
ਆਹੋ ਮੈਂ ਹੀ ਜਾਂਦੀ ਹੈਗੀ।
ਆ ਜਾ ਲਾਡੋ।
ਬੇ ਵਗ ਜਾ, ਮੈਂ ਮਰੂੰਗੀ ਤੇਰਾ ਟੋੜਾ ਚੱਕ ਇੱਥੋਂ।
ਅੱਛਾ ਚੰਗਾ ਫਿਰ ਤੇਰੀ ਮਰਜ਼ੀ ਆ ਵੀ। ਲੱਲ ਛਿੱਤਰਾ, ਜਿਹੜਾ ਤੇਰਾ ਕੰਮ ਦਾਰੂ ਨੇ ਨਹੀਂ ਕਰਿਆ ਨਾ, ਤੇਰਾ ਦਿਮਾਗ ਕੰਮ ਕਰ ਗਿਆ। ਲੈ ਚੱਲ ਕਿਤੇ ਮੇਰੇ ਸਾਲੇ ਦਾ ਕਬੈੜਾ ਜਾਂ ਨਾ ਗੱਲਾਂ ਮਾਰ ਰਿਹਾ ਹੋਵੇ, ਉੱਡ ਲੈ। ਮਰਜ਼ੀ ਆ ਤੇਰੀ, ਨਾ ਜਾ, ਮੈਂ ਕਿਹੜਾ ਲੈ ਕੇ ਜਾਣਾ ਤੈਨੂੰ। ਪਾ ਉਹ ਥੋੜੀ ਜੀ।
ਹੈਂ ਚਾਚਾ ਆਊਗੀ?
ਹਾਂ ਓਏ ਨਛਿੱਤਰ ਦੀ ਅੜਨਾ ਆਵੇ ਕਿਵੇਂ ਨਾ, ਪੱਕੀ ਆਊਗੀ।
ਮੈਨੂੰ ਤਾਂ ਲੱਗਦਾ ਝੂਠਾ ਵਾਅਦਾ ਕਰ ਗਈ।
ਓਏ ਉਹ ਕੀ ਕਹਿਆ ਕਹਿੰਦੇ ਨੇ, ਸੌ ਪਰਸੈਂਟ ਰਿਪੋਰਟਾਂ ਓਕੇ ਓਕੇ ਨੇ ਰਿਪੋਰਟਾਂ।
ਚਾਚਾ ਇੱਕ ਗੱਲ ਨਹੀਂ ਸਮਝ ਆਈ, ਇਹ ਭੈਣ ਨੂੰ ਕਢਾ ਲਾ, ਪੱਲੀ ਵੀ ਤੇਰੀ, ਦਾਤੀ ਵੀ ਤੇਰੀ, ਬਰਸੀਨ ਵੀ ਤੇਰਾ, ਉਹਦਾ ਨੂਨ ਤੇਲ ਹੈ ਹੀ ਨਹੀਂ ਕੋਈ ਯਾਰ।
ਹਾਂ ਉਹਦਾ ਮੈਂ
ਹਾਂ, ਗੱਲ ਤਾਂ ਠੀਕ ਹੈ, ਸਾਡਾ ਵੀ ਮੁੱਲ ਪਾ ਦੇ ਕਦੇ ਚਾਚਾ।
ਰਾਜੇ ਦੀ ਰਾਣੀ ਐ, ਰਾਣੀ ਐ ਨਛੱਤਰ ਦੀ, ਉਹ ਕੀ ਸਮਝਦਾ ਹੈ?
ਮੇਰੇ ਸਾਲੇ ਦਾ ਦੇਖ ਲੈ, ਅੱਜ ਤੇਰੀ ਚਾਚੀ ਕਹਿੰਦੀ ਚੱਲ ਉਹਦਾ ਭਾਈ ਬਿਮਾਰ ਹੋ ਰਿਹਾ, ਉੱਥੇ ਜਾਣਾ ਸੀ।
ਹਾਂ।
ਹੈ ਮੈਂ ਮੈਂ ਦੋ ਮਿੰਟਾਂ 'ਚ ਕੱਖ ਲੈ ਕੇ ਆਇਆ, ਫਿਰ ਚੱਲਦੇ ਆ।
ਹਾਂ। ਆਣਾ ਹੀ ਤੀ ਭਾਈ, ਟਾਈਮ ਦਿੱਤਾ ਹੋਇਆ ਦੀ।
ਉਹ ਸੱਚ ਕਿਸੇ ਦਾ ਬੇੜਾ ਬਹਿ ਗਿਆ ਓਏ, ਘਰੇ ਸਾਰਾ ਕੁਝ ਦੱਸ ਗਿਆ, ਤੂੰ ਤਾਂ ਦੱਸ ਗਿਆ ਓਏ?
ਨਾ ਚਾਚਾ, ਮੈਂ ਕਿਉਂ ਦੱਸੂਗਾ।
ਕਹਿੰਦਾ ਚਾਹ ਚੂੜੀਆਂ ਕੀ ਕਿਹਨੇ ਸੁਣ ਲਿਆ ਮੇਰੇ ਸਾਲੇ ਨੇ, ਕਿਸੇ ਨੇ ਕੈਮਰਾ ਲਾ ਰੱਖਿਆ ਸੀ ਮੇਰੇ ਤੇ।
ਉਹ ਮੇਰੇ ਯਾਰ, ਸਾਰੇ ਪਿੰਡ 'ਚ ਤਾਂ ਤੇਰਾ ਰੌਲਾ ਪਿਆ, ਕੋਈ ਫਿਰਦਾ ਹੋਣਾ ਮਗਰ ਤੇਰੇ ਲੱਗਿਆ, ਟਾਈਮ ਚੱਕਦਾ ਤੇਰਾ। ਐ ਚਾਚਾ, ਤੂੰ ਅੱਜ ਸੌਰੀ ਵਗ ਜਾਣਾ ਕੰਜਰ ਦਿਆ।
ਆ ਆ ਕੀ?
ਹਾਂਜੀ, ਪਾਣੀ ਹੈ ਪਾਣੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਪਾਣੀ ਆ ਇਹ, ਰਹਿੰਦੇ ਰਹਿੰਦੇ ਵੇ ਮੈਨੂੰ ਬਸ ਤੇਰੀ
ਇਹ ਤਾਂ ਮੇਰੇ ਵਾਸਤੇ ਆਈ, ਚਾਚਾ ਤਾਂ ਉਹੀ ਧੱਕਾ ਕਰਦਾ ਸੀਗਾ।
ਮੈਂ ਤਾਂ ਪਾਣੀ ਪੀਣਾ, ਆ ਦੇਖ ਆ ਦੇਖ ਲੈ, ਸਮੈਲ ਲੈ ਕੇ ਪਾਣੀ ਹੈ।
ਬਸ ਮੈਨੂੰ ਨਾ ਥੋੜੀ ਆਹੀ ਚੀਜ਼ ਮਾੜੀ ਲੱਗਦੀ ਆ।
ਮੈਂ ਤਾਂ ਕਿਹਾ ਤੀ ਇਹਨੂੰ। ਆ ਜਾਓ ਜੀ, ਬਹਿ ਜਾਓ, ਬਹਿ ਜਾਓ ਜੀ, ਮੈਂ ਖੜਾ ਹੋ ਲੈਣਾ।
ਮੈਂ ਇੱਥੇ ਬੈਠਣ ਨਹੀਂ ਆਈ। ਮੈਂ ਤੁਹਾਨੂੰ ਜਿਹੜਾ ਕੰਮ ਕਿਹਾ ਸੀ ਕਰਤਾ?
ਲੈ ਵੱਢ ਕੱਖ ਓਏ,
ਮੈਂ ਤਾਂ ਜੀ ਕਿਹਾ ਤੀ ਚਾਚੇ ਨੂੰ ਵੀ ਇੰਨੀਆਂ ਜੀਆਂ ਚੀਜ਼ਾਂ ਤੁਸੀਂ ਨਾ ਪੀਆ ਕਰੋ, ਜਦੋਂ ਚਾਚੇ ਕੋਲ ਇੰਨੀ ਸੋਹਣੀ ਚੀਜ਼ ਹੋਵੇ, ਆਹ ਚੀਜ਼ਾਂ ਤਾਂ ਕੀ ਰੱਖਿਆ ਭਲਾ ਚਾਚਾ ਹੈ?
ਬਹਿ ਜਾ ਬਹਿ ਜਾ। ਮੈਂ ਕਦ ਪੀਣਾ ਭਣੋਈਆ? ਮੈਂ ਤੂੰ ਬਹਿ ਜਾ, ਤੈਨੂੰ ਗੱਲ ਦੱਸਦਾ ਮੈਂ।
ਹੈ ਚਾਚਾ? ਨਾ ਜੀ, ਤੁਸੀਂ ਕਿਤੇ ਜਾਣਾ ਸੀਗਾ, ਸਿੱਧੀ ਖੇਤ ਆ ਗਏ।
ਨਾ ਨਾ, ਖੇਤ ਹੀ ਆਉਣਾ ਸੀ ਮੈਂ ਤਾਂ।
ਹੈ ਚਾਚਾ, ਇਹ ਤਾਂ ਆਪਣੋ ਟੌਰ ਐਂ ਕੱਢ ਕੇ ਆ ਗਈ, ਕਿਸੇ ਪਾਸੇ ਲੱਗਦੀ ਨਹੀਂ ਕੱਖ ਲੈਣ ਆਈ ਹੈ, ਜਿਵੇਂ ਵਿਆਹ ਦੇ ਭੋਜ ਦੇਣੇ ਹੁੰਦੇ ਨੇ।
ਓਏ ਇਹਨੇ ਨਾ ਫਿਰ ਮੇਰੇ ਨਾਲ ਵਿਆਹ ਦੇ ਪੋਜ ਦੇਣੇ, ਕੱਖ ਤਾਂ ਤੈਂ ਵੱਢਣੇ ਨੇ।
ਅੱਛਾ,
ਵੱਢ ਕੱਖ, ਇੱਧਰ ਦੇ ਮੂੰਹ ਚੱਕ ਕੇ ਦੇਖੀ ਆ ਨਾ ਉੱਠ ਵਾਂਗੂ।
ਅਹ, ਮੈਂ ਕਹਿੰਨੀ ਆ ਜੀ, ਹਾਂ ਸਾਗ ਵੀ ਤੋੜ ਲਈਏ, ਸਾਗ ਧਰ ਲੂ, ਫਿਰ ਤੁਹਾਨੂੰ ਵੀ ਭੇਜ
ਲੈ
ਮੈਂ ਕਰੀ ਦੇ ਆਉਂਗਾ ਜੀ ਤੋੜ ਕੇ, ਏਡੀ ਕੀ ਗੱਲ ਹੈ।
ਦੂੰਗੀ ਮੈਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੈਨੂੰ ਸਾਗ ਚਾਹੀਦਾ ਹੋਊਗਾ, ਮੈਂ ਅੱਧਾ ਕੁ ਤੋੜ ਰੱਖਿਆ, ਚੱਲ ਆਪਾਂ ਤੋੜ ਕੇ ਲਿਆਉਂਦੇ ਅੱਜ।
ਆ ਜਾਓ ਜੀ, ਲਿਆ ਮੈਂ ਉਠਾਵਾਂ ਤੁਹਾਨੂੰ।
ਨਾ ਨਾ, ਉੱਠ ਜੂ ਮੈਂ।
ਮੈਂ ਕਹਿੰਦਾ ਨਹੀਂ, ਤੁਸੀਂ ਉਰੀ ਬਹਿ ਜਾਂਦੇ, ਮੈਨੂੰ ਦੱਸ ਦਿੰਦੇ ਕਿੰਨੇ ਕੁ ਕੱਖਾਂ ਦੀ ਲੋੜ ਹੈ।
ਓਏ ਆਪਣੇ ਮੇਰੇ ਪੰਜ ਸੱਤ ਬੰਦਾ ਵੱਢਦੇ ਭਣੋਈਆ, ਵੱਢਦੇ। ਅਸੀਂ ਆਨੇ ਚੰਗਾ ਮਾੜਾ ਜਿਹਾ ਜਾ ਆਈਏ, ਗਾਜਰਾਂ ਗੁਜਰਾਂ ਜੇ ਪੱਟ ਲਿਆਵਾਂ, ਨਾਲੇ ਮੈਂ ਖਰਚਾ ਅੰਦਰ ਰਹਿ ਗਿਆ ਸੀ।
ਪਤਾ ਕੀ ਹੈ ਜੀ, ਤੁਸੀਂ ਮੈਨੂੰ ਕਹਿਦਾ ਨਹੀਂ, ਮੈਂ ਸਿੱਟਿਆਂ ਦਾ।
ਹਾਂ, ਕਿਹਾ ਤਾਂ ਸੀ ਜਦ ਕੋਈ ਸੁਣਿਆ ਨਹੀਂ ਪਹਿਲਾਂ।
ਓਏ ਮੈਂ ਵੀ ਤੈਨੂੰ ਐਂ ਕਹੇ ਵੀ ਇਹਦੇ ਹਰਾ ਸਿੱਟ ਕੇ ਆਣਾ।
ਹਾਂ ਚਾਚਾ, ਮੈਂ ਤਾਂ ਇਹ ਕਹਿਣਾ ਦੀ ਆ, ਮਹਾ ਅੱਗੇ ਤੋਂ ਚਾਚੇ ਨੂੰ ਕਹਿਣ ਦੀ ਲੋੜ ਨਹੀਂ, ਮੇਰੀ ਤੇ ਚਾਚੇ ਦੀ ਇੱਕੇ ਗੱਲਬਾਤ ਹੈ।
ਫਿਰ ਹੋਰ
ਚਾਚਾ ਤਾਂ ਮੈਨੂੰ ਕਹਿ ਦੇ ਮੈਂ ਖੂਹ ਚ ਮਰ ਜੂ ਇਹਦੇ ਪਿੱਛੇ, ਤੁਸੀਂ ਕਹਤਾ ਨਹਿਰ ਚ ਛਾਲ ਮਾਰ।
ਹੁਣ ਬਾਡੇ 'ਚ ਮਰ ਜਾ ਫਿਰ ਉਧਰ ਉਧਰ ਮਰ ਜਾ ਸੀ, ਮੜੇ ਕਰ ਲਈ ਕੰਮ ਤੂੰ।
ਓਏ ਇਹਦੇ ਅੱਗ ਲੱਗੀ ਪਈ ਆ, ਉਹੀ ਲੱਗ ਰਿਹਾ ਟਾਲਣ ਬਾਈ।
ਅ, ਆ ਇੱਥੇ ਹੀ ਵੈਸੇ ਤੋੜ ਲੈਨੇ, ਸਾਗ ਹੀ ਤੋੜਨਾ।
ਆ ਜਾ ਆ ਉਰੋਂ ਤੋੜਾਂਗੇ, ਇੱਧਰ ਨਹੀਂ ਵਧੀਆ ਹੈਗਾ, ਪੱਕ ਰਿਹਾ ਇਹ, ਇੱਧਰੋਂ ਤੋੜਾਂਗੇ।
ਆ ਉਹ ਪਰਾਂ ਵਗ ਜਾ, ਪਰਾਂ ਵਧੀਆ, ਉਰੇ ਭੈਣ ਚੋ ਸਰੋਂ ਚ ਕੀੜੇ ਬੜੇ ਨੇ।
ਆਹ ਦੇਖ ਇੱਥੋਂ ਤੋੜਾਂਗੇ ਹੈ। ਹਾਂ ਦੇਖੀ ਗਿੱਲਾ ਨਾ ਹੋਵੇ ਕਿਤੇ, ਜੁੱਤੀ ਖਰਾਬ ਹੋ ਜਾਏ ਤੇਰੀ।
ਨਾ ਨਾ ਜੀ, ਸੁੱਕਾ ਹੀ ਆ।
ਸੁੱਕੀ ਐ, ਚੱਕ ਦੇ ਫਿਰ ਫੱਟੇ ਤੋੜ ਲੈ, ਕੱਚੀਆਂ ਕੱਚੀਆਂ ਗੰਦਲਾਂ ਜਮਾਂ ਹੈ,
ਹਾਂ ਹਾਂ, ਤੁਹਾਨੂੰ ਮੈਂ ਸਾਗ ਬਣਾ ਕੇ ਭੇਜੂੰਗੀ, ਠੀਕ ਹੈ ਨਾ?
ਨਾਲੇ ਮੱਕੀ ਦੀਆਂ ਰੋਟੀਆਂ ਨਾਲ ਨਹੀਂ ਚਾਰ ਹੈ।
ਹਾਂ ਹਾਂ, ਗਰਮ ਗਰਮ ਬਣਾ ਦੂੰਗੀ। ਮੈਂ ਕਹਿੰਦੀ ਤੁਸੀਂ ਘਰੇ ਹੀ ਆ ਜਾਓ, ਘਰੇ ਹੀ ਖਵਾ ਦੂੰਗੀ ਤੁਹਾਨੂੰ।
ਕਰੀ ਆਉਂਗਾ ਮੈਂ ਹੈ।
ਇਹਦਾ ਆਪਣੋ ਯੋ ਹੀ ਮਾਨ ਨਹੀਂ ਹੈਗਾ, ਘਰੇ ਕੀ ਕਰਾਏਂਗੀ? ਚਾਚਾ ਕਿੰਨੇ ਕ ਵੱਢਣੇ ਨੇ?
ਓਏ ਹਾਂ ਉਹ ਭਰੀਆਂ ਦਸ ਵੱਢਣੇ ਨੇ ਤੇ ਥੱਬਾ ਨਹੀਂ ਵੱਢਿਆ ਹਲੇ।
ਹੈਂ?
ਓਏ ਵੱਢ ਲੈ
ਚਾਚਾ, ਕੱਚੀਆਂ ਗੰਦਲਾਂ ਦਾ ਤੂੰ ਲੈ ਗਿਆ ਮੇਰਾ ਰਾ।
ਉਹ ਤੁਹਾਡਾ
ਭਣੋਈਆ, ਮੈਂ ਜਾਣਾ ਵੀ ਆ, ਤੈਨੂੰ ਪਤਾ ਹੈ, ਪਤਾ ਲੈਣਾ ਰਿਸ਼ਤੇਦਾਰੀ ਚ।
ਕਿੱਥੇ ਜਾਣਾ ਜੀ ਤੁਸੀਂ?
ਹੈਂ, ਮੈਂ ਕੰਮ ਜਾਣਾ ਮੜਾ ਜਾ।
ਕਿੱਧਰ?
ਐਨੇ ਤਾਂ ਜਾਣਾ ਜੀ, ਤੁਸੀਂ ਮੇਰੇ ਨਾਲ ਬਾਗ ਚੱਲਣੀ, ਨਾਲੇ ਮੈਂ ਕੱਖ ਸਿੱਟਿਆ ਹੂਆ।
ਕੋਈ ਗੱਲ ਨਹੀਂ, ਤੁਹਾਡੇ ਨਾਲ ਵਗ ਚੱਲੂੰਗੀ ਜੀ।
ਆਉਂਦਾ ਪਕਾਈ ਮਾਰਦਾ, ਕਾਹਨੂੰ ਬੋਲਦੀ ਇਹਦੇ ਨਾਲ ਹੈ? ਜਿਆਦੇ ਮੂੰਹ ਨਾਲ ਦਾ ਬੰਦਾ ਗਲਤ ਹੈ ਇਹ।
ਸੱਚੀ?
ਹੋਰ
ਵੀ ਤੁਸੀਂ ਆਪਦੇ ਨਾਲ ਕਾਹਤੋਂ ਰੱਖਿਆ ਜੇ ਗਲਤ ਹੈ ਇਹ?
ਇਹ ਕੱਖ ਕੰਡਾ ਬਣਾ ਲਾਨੇ ਆ ਹੈ।
ਚੱਲ ਚੰਗਾ, ਆ ਛੇਤੀ ਛੇਤੀ ਸਾਗ ਤੋੜ ਦੋ।
ਆਗਦਾ ਟੁੱਟ ਗਿਆ ਸਮਝ ਲੈ ਹੈ।
ਚਾਚਾ,
ਹਾਂ,
ਕਿੰਨੇ ਕ ਵੱਢਣੇ ਨੇ?
ਓਏ ਪਣੋਈਆ, ਦਸ ਭਰੇ ਵੱਢਣੇ ਨੇ, ਸਾਰਾ ਕਿਆਰਾ ਲੱਗ ਜੂਗਾ ਇਹ।
ਮੈਂ ਐਂ ਕਹਿੰਦਾ ਸੀ ਜੀ, ਤੁਸੀਂ ਦੇਖ ਲੈਂਦੇ ਆ ਕੇ ਤੁਹਾਡੀ ਮੈਂਸ ਨੂੰ ਬਹੁਤ ਨੇ।
ਹੁਣ ਕੀ ਕਰਾਂ, ਦੇਖਿਆ ਮੈਂ ਮੈਂ ਜਾ ਕੇ ਜੀ?
ਆ ਕਾਹਨੂੰ ਟੌਂਡਾ ਬਕਵਾਸ ਮਾਰ ਰਿਹਾ।
ਉਹ ਚਾਚਾ ਦੇਖ ਲੈਂਦੇ ਮੇਰਾ ਕੀ ਪਤਾ ਇਹਨਾਂ ਦੀ ਮੈਂਸ ਕੱਖ ਤੋੜੇ ਖਾਂਦੀ ਹੋਵੇ।
ਆਵਾਂ ਆਵਾਂ
ਨਾ ਚਾਚਾ ਵੜਦਾ ਐਨ ਦੇ ਕੜਾ ਵਿਧਾਨ ਵੀ ਨਹੀਂ ਦਿੰਦਾ
ਆਖਣਾ ਤੂੰ ਤਾਂ ਲੱਗ ਰਿਹਾ ਮੈਨੂੰ।
ਚਲੋ ਕੋਈ ਨਾ ਜੀ, ਤੁਸੀਂ ਰਹਿਣੂ ਬੋਲਿਆ ਕਰੋ ਇੰਨਾ, ਤੁਸੀਂ ਸਾਗ ਅ, ਤੋੜਵਾਓ ਮੇਰੇ ਨਾਲ।
ਜਿਹਨੂੰ ਮੇਰਾ ਸਾਲਾ ਇਹ ਡੀਸੀ ਲੱਗਿਆ ਹੋਇਆ।
ਠੀਕ ਹੈ ਨਾ ਓਏ?
ਆਏ ਕਹਿੰਦਾ ਮਹਾ ਬਹੁਤ ਮਿੱਠੀ ਬੋਲੀ ਐ ਜੀ, ਤਾਂ ਕਦੇ ਚਾਚੀ ਨਹੀਂ ਕਹਿੰਦੀ।
ਇਹ ਵੀ ਚਾਚੀ ਹੈ ਤੇਰੀ, ਇਹ ਕਿ ਨਾਨੀ ਲੱਗਦੀ ਤੇਰੀ? ਇਹਦੇ ਕਣੀ ਨਾ ਗੌਰ ਕਰ, ਇਹਦਾ ਟੌਂਡਾ ਹੀ ਮਰੀ ਜਾਊਗਾ ਪਕਾਈ।
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ,
ਆ ਤੋੜ ਲੈ ਕੱਚਾ ਕੱਚਾ ਜਿਹਾ ਸਾਗ।
ਇੱਕ ਹੋਰ ਪਤੰਦਰ ਆ ਗਿਆ ਤੁਹਾਡਾ।
ਦਬਦਾ ਕਿੱਥੇ ਐ?
ਆ ਜਾਣ ਦੇ, ਆਪਾਂ ਨੂੰ ਵੀ ਕਿਸੇ ਦਾ ਡਰ ਹੈ ਸਾਲੇ ਦਾ।
ਉਹ ਕਰਤਾਰਿਆ ਵਕਤ ਦੇ ਮਾਰਿਆ, ਕਿਵੇਂ ਗੋਡਣੀਆਂ ਹੋ ਰਹੇ
ਹੈ
ਬਾ ਪੁੱਛਣਾ ਪੱਬਿਆਂ ਤੇ ਹੋਣ ਨੂੰ ਜੀ ਕਰਨ ਲੱਗ ਰਿਹਾ ਮੇਰਾ ਤਾਂ,
ਜੇ ਭਰ ਕੇ ਮਾਰਿਆ ਫੈਰ ਇਹਦੇ ਤਾਂ ਜਾਊਗਾ ਭੱਜਿਆ।
ਹੈ?
ਪੱਬਿਆਂ ਤੇ ਹੋਣ ਨੂੰ ਜੀ ਕਰਨ ਲੱਗ ਰਿਹਾ।
ਹਾਂ ਠੀਕ ਹੈ, ਚੱਲ ਵੱਢ ਲੈ, ਤੇਰੇ ਕਰਮਾਂ 'ਚ ਤਾਂ ਧੱਕੀ ਨੇ। ਲੈ ਦੱਸ, ਪੱਕੀ ਸਰੋਂ 'ਚ ਲੱਗ ਰਹੇ ਨੇ ਮੱਥਾ ਮਾਰਨ, ਉਧਰ ਆਪਣੇ ਨੇ ਕੱਚੀਆਂ ਕੱਚੀਆਂ ਗੰਦਲਾਂ।
ਹੈ ਜੀ? ਅ, ਇਹ ਕਹਿੰਦੇ ਇੱਥੇ ਪੱਕੇ ਪਿਆ, ਉਧਰ ਵਧੀਆ ਹੈ ਸਾਗ।
ਨਹੀਂ ਟੌਂਡਾ ਬਕਵਾਸ ਮਾਰਦਾ ਹੈ। ਤੇ ਜਿਵੇਂ ਇਹਦੀ ਉਮਰ ਪੱਕ ਰਹੀ ਆ, ਉਵੇਂ ਇਹਦੀ ਤਾਂ ਸਾਰੀ ਉਹ ਸਰੋਂ ਪੱਕੀ ਖੜੀ ਐ, ਫੁੱਲ ਤਾਂ ਕੱਢ ਰਹੇ ਨੇ ਏਡੇ ਏਡੇ ਹੈ। ਆਪਣੇ ਤਾਂ ਕੱਚੀ ਖੜੀ ਆ, ਉਹਦਾ ਇੱਕ ਪੇਡਾ ਵੀ ਨਹੀਂ ਹੈਗਾ।
ਇੱਕ ਗੱਲ ਕਹਾਂ ਜੀ?
ਹਾਂ,
ਆ ਦੇਖੀ, ਇੱਥੇ ਕੋਈ ਨਾ ਕੋਈ ਆਈ ਜਾਂਦਾ ਆ, ਮੈਨੂੰ ਤਾਂ ਦੇਖੀ ਉਹ ਚੰਗਾ ਨਹੀਂ ਲੱਗ ਰਿਹਾ। ਆਹ ਫੜੋ ਸਾਗ।
ਮੈਂ ਤਾਂ ਆਪ ਕਹਿਣਾ ਇਹ ਕਰ, ਤੂੰ ਜਾ, ਮੈਂ ਤੈਨੂੰ ਘਰੇ ਹੀ ਪਹੁੰਚਾ ਦੂੰਗਾ ਸਾਗ, ਤੂੰ ਜਾ।
ਬਸ ਚੰਗਾ, ਜਾਨੀ ਆ ਮੈਂ ਤਾਂ।
ਨਾਲੇ ਕੱਖ ਕੱਖ ਵੀ ਕਰੀ ਲੈ।
ਲੈ, ਇਹ ਕੀ ਕਰਨ ਆ ਰਿਹਾ ਹੁਣ ਇੱਧਰ? ਵੀ ਪਾਸੇ ਹੋ ਜਾਣ ਦੇ ਮੈਨੂੰ।
ਪਤਾ ਜੀ ਮੈਂ ਸੋਨੂੰ ਦੇਖ ਕੇ ਪੈਰ ਅਟਕ ਗਿਆ ਦੀ ਮੇਰਾ। ਮੈਂ ਤਾਂ ਐਂ ਕਹਿੰਦਾ ਸੀ ਜੀ ਕੱਖ ਦੇਖ ਲਾਂਦੇ ਕਿੰਨੀ ਕੁ ਲੋੜ ਐ ਸੋਨੂੰ।
ਉਹ ਦੇਖ ਲੈ, ਜਾ ਤੂੰ ਜਾ ਮਾੜਾ ਜਾ।
ਬਸ ਜਿੰਨੇ ਮਰਜ਼ੀ
ਉਹ ਚਾਚਾ ਤੂੰ ਸਾਗ ਤੋੜ ਲੈ ਮੇਰਾ, ਮੈਨੂੰ ਪਤਾ ਤੂੰ ਸਾਗ ਹੀ ਤੋੜੇਗਾ।
ਹੈਂ,
ਪਾਸੇ ਹੋ ਜਾ, ਜਾਣ ਦੇ ਮੈਨੂੰ।
ਕੰਮ ਹੋ ਗਿਆ ਜੀ ਕੋਈ?
ਹਾਂ, ਕੰਮ ਹੋ ਗਿਆ।
ਉਹ
ਤੇ ਮੈਂ ਕੱਖ ਸਿੱਟੇ ਆਉਂਗਾ।
ਮੈਂ ਆਪੇ ਡੇਗ, ਤੂੰ ਵਗ ਜਾ, ਇਹਦੀ ਕਿਉਂ ਸੁਣੀ ਜਾਂਦੀ ਆ ਤੈਨੂੰ ਕਹਿ।
ਬਾਹਾਂ ਤਾਂ ਮੇਰੀਆਂ ਲੱਗ ਗਈਆਂ ਉੱਥੇ ਦੁਖਣ ਵੜਦੇ ਦੀਆਂ ਮੇਰੇ। ਉਰੇ ਆਓ ਜੀ, ਫੈਸਲਾ ਕਰਕੇ ਜਾਓ, ਕੱਖ ਕੌਣ ਦੇਖ ਕੇ ਆਊਗਾ?
ਵਗ ਜਾ ਵਗ ਜਾ,
ਉਰੇ ਆ ਕੇ ਦੱਸੋ ਜੀ।
ਨਹੀਂ ਵਗ ਜਾ ਹੁਣ।
ਇਹਨੂੰ ਜਦ ਮੇਰੇ ਪਿੱਛੇ ਆਵਾਜ਼ ਨਾ ਮਾਰਿਆ ਕਰੇ।
ਨਾ ਇੱਕ ਮਿੰਟ ਉਰੇ ਆਓ ਜੀ ਮਾੜਾ ਜਿਹਾ ਲਵੇ,
ਮੈਂ ਨਹੀਂ ਆਂਦੀ ਇੱਧਰ ਨੂੰ।
ਉਹ ਕੀ ਕਰਾਏਗਾ ਤੂੰ?
ਮਾੜਾ ਜਿਹਾ ਆ ਤਾਂ ਜਾਓ ਜੀ।
ਹਾਂ।
ਮੇਰੀ ਗੱਲ ਸੁਣੋ ਜੀ, ਇਹ ਕਹਿੰਦਾ ਕੱਖ ਮੈਂ ਡੇਕ ਕੇ ਆਉਂਗਾ, ਕੱਖ ਵੱਡੇ ਕਿਹਨੇ ਨੇ?
ਤੈ
ਫਿਰ ਡੇਕ ਕੇ ਆਉਣ ਦਾ ਹੱਕਦਾਰ ਕੌਣ ਹੈ?
ਵੀ ਚਲੋ ਤੂੰ ਡਿੱਗ ਗਿਆ ਈ।
ਹਾਂ।
ਜੇ ਕੀ ਹੁੰਦਾ, ਕੋਈ ਗੱਲ ਨਹੀਂ, ਇਹ ਡਿੱਗ ਗਿਆ ਹੋਊਗਾ ਕੱਖ।
ਮੈਂ ਡੇਕ ਕੇ ਆਉਂਗਾ।
ਕਿਹਦੇ ਖੇਤ 'ਚ ਨੇ? ਹਰਾ ਜ਼ਮੀਨ ਕਿਹਦੀ ਹੈ?
ਤੁਹਾਡੀ।
ਫੇਰ ਤੂੰ ਕਿ
ਮੈਂ ਤਾਂ ਉਹਨਾਂ ਨੂੰ ਵੱਢ ਕੇ ਡੇਕ ਆਉਂਗਾ ਬੂਟੇ ਕੋ, ਜਦ ਮੈਨੂੰ ਕਹੇ ਵੀ ਤੂੰ ਡੇਕ ਕੇ ਆਈ।
ਇਹ ਕਿਹਦੀ ਹੈ ਪੁੱਛੀ ਪਹਿਲਾਂ।
ਤੁਸੀਂ ਕਿਹਦੇ ਹੋ ਜੀ?
ਇਹਨਾਂ ਦੀ ਜੀ।
ਹੁਣ ਤੇਰਾ ਭਰੂਆ ਡੇ ਕੇ ਆਊਗਾ, ਜਾ ਵਗ ਜਾ, ਬਸ ਇਹੀ ਫੈਸਲਾ ਕਰਾਣਾ ਦੀ ਹੈ ਨਾ। ਮੇਰੇ ਸਾਲਖਣੇ ਦੇ ਦੋ ਰੁੱਗ ਵੱਡੇ ਨੇ ਓਏ, ਸਤਾਰਾਂ ਸੌ ਬਾਜ ਮਾਰਤੀ ਤੈਂ ਹੈ।
ਚੱਲ ਥੱਬਾ ਕੇ ਫਿਰ ਮੈਂ ਆਪਦੇ ਵਾਸਤੇ ਤਾਂ ਵੱਢ ਲਾਂ।
ਨਾ ਹੁਣ ਪੁੱਛੇ ਤੇਰੀ ਚਾਚੀ ਨੂੰ ਵੀ ਕੀ ਕਿਹਦੀ ਹੈ।
ਬਸ ਯਾਰ ਬਦਲਦੀਆਂ ਸਰਕਾਰਾਂ ਨੇ ਚਾਚਾ।
ਹੈ ਨਾ ਤੂੰ ਮੇਰੇ ਉੱਪਰ ਦੀ ਟੋਪੀ ਫਿਰਦਾ ਦੀ ਹੈ ਐ।
ਚਾਚਾ ਬਦਲਦੀਆਂ ਸਰਕਾਰ। ਚੱਲ ਮੈਂ ਥੱਬਾ ਕੇ ਆਪਦੇ ਵਾਸਤੇ ਵੱਢ ਲਾਂ।
ਪੰਡ ਲੈ ਜਾ ਮੇਰੇ ਸਾਲੇ ਦਾ, ਵੱਢ ਲੈ ਓਏ ਵੱਢ ਲੈ, ਮੈਂ ਸਹੁਰੇ ਜਾਣਾ ਹੈ।
ਚੱਲ ਚੰਗਾ ਚਾਚਾ।
ਆ ਬੋਤਲ ਜੀ ਸਾਡੇ ਤਾਂ ਨਹੀਂ ਪੀ ਗਿਆ ਓਏ।
ਚਾਚਾ ਹੁਣ ਬੋਤਲ ਤਾਂ ਦੇ ਦੇ ਮੇਰੇ ਯਾਰ, ਬਾਹਾਂ ਦੁਖਣ ਲੱਗ ਗਈਆਂ।
ਓਏ ਅੱਡੇ ਤੋਂ ਅੱਡੇ ਤੋਂ ਹੋਰ ਦਬਾ ਦੂੰਗਾ, ਇਹ ਚੋਂ ਲਾ ਲੈਣ ਦੋ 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 ਪੈਗ ਬਾਈ, ਵੀ ਸਹੁਰੇ ਜਾਣਾ ਹੈ।
ਆ ਜਾ ਫਿਰ ਲਾ ਲੈ।
ਹਾਂ ਚੱਲ।
ਆ ਜਾ।
ਇਹ ਚੋਤਾ ਉਹੀ ਬੌਲਾ ਰਹਿ ਗਿਆ ਜਮੀ ਹੈ ਲੰਘ ਓਏ।
ਲੈ ਓਏ ਕਰਤਾਰਿਆ, ਪਾਥੀਆਂ ਤਾਂ ਬਥੇਰੀਆਂ ਵੇਚ ਲੀਆਂ, ਇੱਕ ਦਿਨ ਆਹ ਸੌਦਾ ਕਰੀਏ, ਰਾਤ ਨੂੰ ਆਹ ਟਪਾਈਏ, ਭਲਾ ਮੋਟਾ ਹੱਥ ਬਚ ਜੂਗਾ। ਆਏ ਹਾਏ ਚੰਨਾ ਕੀ ਹਾਲ ਹੈ?
ਵੇ ਮੈਂ ਤਾਂ ਠੀਕ ਆ, ਤੂੰ ਦੱਸ, ਤੇਰੇ ਹਾਲ ਨਹੀਂ ਮੈਨੂੰ ਠੀਕ ਲੱਗਦੇ ਪਏ।
ਮੇਰੇ ਹਾਲ ਤਾਂ ਤੇਰੇ ਨਾਲ ਹੀ ਠੀਕ ਨੇ, ਮੈਂ ਤਾਂ ਭਲਾ ਤੇਰਾ ਸਹੁੰ ਲੱਗੇ ਇੰਨਾ ਕਰਦਾ ਜਿੰਨਾ ਤੂੰ ਕਹਿ ਦੇ।
ਵੇ ਰਹਿੰਦੇ ਰਹਿੰਦੇ ਇੰਨਾ ਕਰਨ ਦੀ ਲੋੜ ਨਹੀਂ ਹੈਗੀ, ਜੇ ਨਛੱਤਰ ਨੂੰ ਪਤਾ ਲੱਗ ਗਿਆ ਨਾ ਫੇਰ ਭੱਜਦਾ ਫਿਰੇਗਾ ਤੂੰ।
ਲੈ ਉਹ ਤੂੰ ਨਛੱਤਰ ਦਾ ਨਾਂ ਕਿਉਂ ਲੈਨੀ ਹੈ? ਦੇਖ ਉਹਦੇ ਤੈਨੂੰ ਥੋੜਾ ਪੁੱਛਿਆ ਵੀ ਕੱਖ ਮੈਂ ਡਿੱਗਿਆ ਨਾ, ਕੁੱਟਿਆ ਨਾ, ਪਾਇਆ ਨਾ, ਇਹ ਤੂੰ ਆ ਨਛੱਤਰ ਦਾ ਹੀ ਭੂਤ ਸਵਾਰ ਰੱਖਦੀ ਐ।
ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇ ਮੈਂ ਤਾਂ ਚਾਹੁੰਨਾ ਕੀ ਆ।
ਚਾਹੁੰਦਾ ਤਾਂ ਕੁਛ ਨਹੀਂ ਗਿਆ, ਉਹ ਵੀ ਦੱਸ ਦੂੰਗਾ ਟਾਈਮ ਆਣ ਤੇ। ਆ ਤੂੰ ਕਿੱਥੇ ਚੱਲੀ ਐ ਡੋਲੂ ਲੈ ਕੇ?
ਮੈਂ ਮੈਂ ਨਛੱਤਰ ਦੇ ਘਰੇ ਚੱਲੀ ਸੀ ਲੱਸੀ ਲੈਣ।
ਲੱਸੀ ਲੈਣ ਚੱਲੀ ਐ? ਤੈਨੂੰ ਪਤਾ ਨਹੀਂ ਉਹਦੇ ਘਰ ਵਾਲੀ ਨੂੰ ਪਤਾ ਹੈ ਤੇਰੇ ਬਾਰੇ, ਜੇ ਘਰੇ ਹੋਈ ਨਾ ਡਾਂਗ ਇਹੀ ਜੀ ਫੇਰੂਗੀ, ਆ ਬਾਲ ਜੇ ਸਾਰੇ ਲੋਟ ਕਰ ਦੂ।
ਮੇਰੀ ਗੱਲ ਸੁਣ, ਮੈਨੂੰ ਕੀ ਡਰ ਮਾਰਿਆ ਨਾ ਨਾ ਨਛੱਤਰ ਆਪ ਤਾਂ ਕਹਿੰਦਾ ਸੀ ਵੀ ਮੇਰੀ ਘਰ ਵਾਲੀ ਤਾਂ ਮੈਥੋਂ ਬਹੁਤ ਡਰਦੀ ਆ, ਬਸ ਫਿਰ ਹੁਣ ਮੈਨੂੰ ਕੀ ਡਰਨ ਦੀ ਲੋੜ ਆ।
ਇਹ ਚੰਨੋ ਮੇਰੀ ਗੱਲ ਸੁਣ, ਸਿਰੇ ਦਾ ਮਲੰਗ ਬੰਦਾ ਹੈ, ਨਾਲੇ ਉਹ ਕਿਹੜਾ ਕੱਲਾ ਤੇਰੇ ਤੇ ਖੜਿਆ, ਮੁੰਡ ਦੀਆਂ ਪਤਾ ਨਹੀਂ ਕਿੰਨੀਆਂ ਜਨਾਨੀਆਂ ਮਗਰ ਲਾ ਰੱਖੇ ਨੇ, ਕੈ ਨੂੰ ਝੂਠੇ ਲਾਰੇ ਲਾ ਰੱਖੇ ਨੇ, ਬਹਿ ਬਰਿਆ ਬੰਦਾ, ਤੂੰ ਉਹ ਤੋਂ ਕੀ ਭਾਲਦੀ ਐ?
ਵੇ ਬਸ ਕਰ, ਵੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਉਹ ਤਾਂ ਤੈਨੂੰ ਆਪਦਾ ਜਿਗਰੀ ਯਾਰ ਸਮਝਦਾ ਤੇ ਤੂੰ ਦੇਖ ਲੈ ਕਿਵੇਂ ਉਹਦੀ ਬੁਰਾਈਆਂ ਲੱਗ ਰਿਹਾ ਕਰਨ।
ਉਹ ਬੁਰਾਈਆਂ ਥੋੜੀ ਕਰਦਾ ਮੈਂ ਤਾਂ ਆਪ ਉਹਦਾ ਭਲਾ ਸੋਚਦਾ। ਭਲਾ ਮੇਰੀ ਗੱਲ ਸੁਣ, ਜੇ ਉਹਦੇ ਸਹੁਰੇ ਪਤਾ ਲੱਗ ਗਿਆ ਉਹਦਾ ਘਰ ਉੱਜੜ ਜੂਗਾ। ਨਾਲੇ ਦੇਖ ਮੇਰੇ ਨਾਲ ਖੜੀ ਕਿੰਨੀ ਸੋਹਣੀ ਲੱਗਦੀ ਐ ਤੂੰ, ਕਿੱਥੇ ਮੇਰਾ ਸਾਲਾ ਉਹ ਤੋਪ ਜਾ।
ਮੇਰੀ ਗੱਲ ਸੁਣ ਲੈ, ਆ ਮੇਰੇ ਮੂਹਰੇ ਨਾ ਜੀ ਫਾਲਤੂ ਦੀ ਗੱਲ ਨਾ ਕਰ, ਜਾ ਰਹੀ ਹਾਂ ਮੈਂ ਉਹਦੇ ਘਰ, ਨਾਲੇ ਉਹਨੂੰ ਸਾਰੇ ਕਰਤੂਤਾਂ ਦੱਸੂ ਤੇਰੀਆਂ।
ਇਹ ਸਾਲੇ ਦਾ ਨਛੱਤਰ ਨੇ ਤੇ ਕੀ ਜਾਦੂ ਕਰ ਰੱਖਿਆ, ਉਸੇ ਦਾ ਨਾਮ ਜੱਪੀ ਜਾਂਦੀ ਐ। ਤੂੰ ਕੀ ਦੱਸੇਂਗੀ, ਜਿਗਰੀ ਯਾਰ ਸਮਝਦਾ ਮੈਨੂੰ, ਆਏ ਨਹੀਂ ਤੇਰੀਆਂ ਗੱਲਾਂ ਤੇ ਯਕੀਨ ਕਰਦਾ। ਕਰਤਾਰਾ ਵੀ ਕਿਸੇ ਸ਼ੈ ਦਾ ਨਾਮ ਹੈ। ਲੈ ਆ ਰੇੜੀ ਬਾਰੇ ਸੋਚ ਕਿਵੇਂ ਰਸਕਾਣੀ ਐ।
ਬੇਕਦਰਾਂ ਨਾਲ ਯਾਰੀ ਉਹ ਟੁੱਟ ਗਈ, ਟੁੱਟ ਗਈ ਤੜਕ ਕਰਕੇ, ਕਹਿੰਦੇ ਬੇਕਦਰਾਂ ਨਾਲ ਯਾਰੀ ਟੁੱਟ ਗਈ ਤੜਕ।
ਸਰਦਾਰ ਜੀ, ਕਿਤਨਾ ਤੁਹਾਡਾ ਧਿਆਨ?
ਤੇ ਤੂੰ ਕਿੱਧਰ ਆ ਗਈ?
ਮੈਂ ਤੁਹਾਡੇ ਘਰੇ ਆਈ ਆ ਲੱਸੀ ਲੈਣ।
ਮੈਨੂੰ ਲੱਗਦਾ ਉਰੇ ਦੋਵਾਂ ਦੀ ਲੱਸੀ ਕਰਾਏਂਗੀ ਹੈ।
ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ।
ਲੈ ਫੋਨ ਤੇ ਆਪ ਤਾਂ ਤੁਸੀਂ ਕਹਿੰਦੇ ਸੀ ਮੇਰੀ ਘਰ ਵਾਲੀ ਭੋਗ ਤੇ ਗਈ ਹੋਈ ਆ, ਲੱਸੀ ਲੈਣ ਆ ਜੀ।
ਤੂੰ ਮੈਨੂੰ ਲੱਗਦਾ ਮੇਰਾ ਭੋਗ ਪਾਈ ਉਰੀ ਉਰੀ ਹੈ, ਉਰੀ ਹੈ।
ਉਹ ਕਿ- ਉਹ-
ਲੱਸੀ ਲਿਆਣੀ ਹੈ, ਹੈਂ? ਲੈ ਜਾ ਅੰਦਰੋਂ ਪਵਾ ਲੈ ਭਾਈ ਤੇਰੀ ਚਾਚੀ ਤੋਂ।
ਵੇ ਬੇੜਾ ਬੱਠੀ ਵਾਲਾ ਘਰ ਤੱਕਰ ਵੀ ਬੁਲਾ ਲਈ ਇਹ ਹੈ। ਕੁੜੇ ਤੂੰ ਕੀ ਕਰਨ ਆਈ ਆ ਉਰੇ?
ਮੈਂ ਤਾਂ ਜੀ ਲੱਸੀ ਲੈਣ ਆਈ ਸੀ।
ਲੱਸੀ ਲੈਣ ਆਈ ਤੇ ਹੈ ਵੇ ਕਿਉਂ ਨਹੀਂ ਕੱਢਿਆ ਹਜੇ? ਇਹਨੂੰ ਕਹਿ ਦੇ ਕਿਉਂ ਕੱਢ ਕੇ ਲੈ ਜੂਗੀ।
ਦੇਖ ਲੈ ਤੂੰ, ਦੇਖ ਲੈ ਕਿਵੇਂ ਕਰਨਾ, ਪਾ ਦੇ ਲੱਸੀ ਦੇ ਵਿਚਾਰੇ ਨੂੰ ਲੱਸੀ।
ਆਏ, ਲੈ ਚਾਚੀ ਗੁੱਸਾ ਕਿਉਂ ਕਰਦੀ ਆ? ਆ ਲੱਸੀ ਤਾਂ ਲੈਣ ਆਈ ਆ ਮੈਂ।
ਚਾਚੀ ਨਾ ਮੈਂ ਤੇਰੀ ਚਾਚੀ ਲੱਗਦੀ ਆ? ਨਹੀਂ ਆਹ ਆਹ ਤੈਨੂੰ ਤੇਰਾ ਕੀ ਲੱਗਦਾਗਾ?
ਅਹ, ਚਾਚਾ ਲੱਗਿਆ ਮੇਰਾ।
ਚਾਚਾ? ਹੋਏ ਨੀ ਮੈਂ ਤਾਂ ਕਹਿੰਦਾ ਰੱਬ ਕਰਕੇ ਅੱਡੇ ਅੱਡੇ ਸੁੰਡ ਪੈ ਜਾਣ, ਨਾਲੇ ਤੇਰੇ ਪੈ ਜਾਣ ਮਲੰਗ ਤੇਰੇ ਸੁੰਡ ਜਿਹੜੇ ਕੀੜੇ ਪੈ ਜਾਣ ਤੇਰੇ।
ਆ ਚਾਚੀ ਲੱਗਦਾ ਹੋਰਾ।
ਆਏ ਬੇਰਬਾ
ਪਾ ਦੇ ਕੁੜੀ ਨੂੰ ਲੱਸੀ ਭੋਰਾ ਦਾ।
ਹੈ ਕੁੜੀ ਨੂੰ।
ਲੱਸੀ ਪਾ ਦੇ ਮਾ ਹੋਰਾ,
ਅੱਛਾ ਲੱਸੀ, ਤੁਸੀਂ ਮੈਂ ਤਾਂ ਹੋਰ ਨਾ ਲੱਸੀ ਕਰਾ ਲਈ ਹੋਰੇ ਨਾ ਆ ਬੰਨੇ ਤੇਰੇ ਮੂਹਰੇ ਹੱਥ ਫਿਰ ਹੱਥ ਥੱਲੇ
ਲੱਸੀ ਪਾ ਦੇ। ਚਾਹ ਚੂ ਵੀ ਪੀ ਜੀ, ਚਾਹ ਵੀ ਪੀ ਜੀ ਲੱਗਦਾ, ਚਾਹ ਵੀ ਬਣਾ ਲੈ।
ਹਾਂ ਬਣਾ ਲਾ ਚਾਚੀ ਚਾਹ।
ਹੋਰ ਬਣਾ ਲੈ ਚਾਹ।
ਹਾਏ
ਤੇਰੇ ਡੋਂਗ ਤੇਰਾ ਤੇਰੇ ਮੇਰੇ ਪਾਸ ਵੀ ਰੱਲੇ ਨਾ ਤੂੰ ਸਾਡੇ ਘਰੇ ਹੋਰ ਕੀ ਆਈ ਆ?
ਉਹ ਮਾਰਦੀ ਕਿਉਂ ਹੈ? ਹਾਂ, ਉਹ ਮਾਰਦੀ ਕਾਹਨੂੰ ਮਾਰਦੀ ਐ?
ਮੇਰੇ ਕਿਵੇਂ ਮਰਦੀ ਆ
ਨਹੀਂ ਨਹੀਂ ਨਾ ਮਾਰ, ਨਹੀਂ ਕਿਉਂ ਮਾਰਦੀ ਐ ਗਰੀਬਣੀ ਦੱਸ ਹੈ? ਹੈ ਕੀ ਲੈ,
ਨਾ ਦੇਖ ਲੈ ਤੂੰ ਉਹਦੀ ਜਨਾਨੀ ਨੂੰ ਸਾਂਭ ਨਹੀਂ ਸਕਦਾ। ਮੇਰੇ ਮੂਹਰੇ ਤਾਂ ਬੜੀਆਂ ਮਾਰਦਾ ਸੀ, ਮੇਰੀ ਜਨਾਨੀ ਤਾਂ ਮੇਰੇ ਮੂਹਰੇ ਬੋਲਦੀ ਨਹੀਂ ਹੈਗੀ।
ਮੈਂ ਤਾਂ ਇੱਜ਼ਤ ਕਰਦਾ ਸੀ ਵੀ ਨਹੀਂ ਬੋਲਦੀ ਹੈ, ਮੈਨੂੰ ਕੀ ਪਤਾ ਇਹ ਚੜ ਜੂਗੀ ਇਹ।
ਤੇਰਾ ਨੀ ਬਟੇ ਤੇਰਾ ਚੱਲੀਆਂ ਕਿ ਨਾ ਸੌ ਮਲੰਗਣੀ
ਹਾਂ ਤੇਰੇ ਕਰਕੇ ਜਾ ਰਹੀ ਆ, ਜੇ ਨਹੀਂ ਮੈਂ ਆ ਕੇ ਉਹਨੂੰ ਚੰਗਾ ਦੱਸਦੀ।
ਕੋਈ ਨਹੀਂ ਕੋਈ ਨਹੀਂ, ਵਗ ਜਾ ਫੇਰ ਆ ਜੀ ਕਦੇ।
ਨਾ ਮਲੰਗ ਘਰੇ ਆ ਕੇ ਉਹ ਮੈਨੂੰ ਕੁੱਟਣ ਆ ਗਈ ਨਾ ਬੇਇੱਜ਼ਤੀ ਕਰਾਤੀ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ ਨੀ ਦੋ ਗਲਾਸ ਲੱਸੀ ਦੇ ਪਾਣ ਦੀ ਕਿੱਡੀ ਗੱਲ ਯਾਰ ਗਰੀਬਣੀ ਨੂੰ ਹੈ।
ਖੜ ਜਾ ਤੈਨੂੰ
ਕਿਉਂ? ਆਏ ਆਏ ਨੀ ਕੀ ਹੋ ਕੀ ਗਿਆ?
ਪਾਉਣੇ ਲੱਸੀ ਹਾਂ ਤੇਰਾ ਕਾਜਾ ਹੋ ਗਿਆ ਤੇਰਾ ਮਰ ਜਾਣੇ ਦਾ।
ਕੀ ਹੋਇਆ ਕੀ ਹੈ? ਕਿਉਂ ਲਾਲ ਜੀ ਹੋ ਗਈ ਤੂੰ?
ਨਾ ਉਹਨੂੰ ਘਰੇ ਆ ਕੇ ਤੇ ਮੈਨੂੰ ਸੁਣਾ ਨਹੀਂ ਸਕਿਆ ਤੂੰ ਜਦੋਂ ਜੱਪ ਪਾਇਆ ਤੀਗਾ ਜੱਪ ਪਾਇਆ ਤੀ।
ਆਏ ਮੈਂ ਮਾਰਦਾ ਤੂੰ ਰਹੀ ਦੀ ਉਹਦੇ, ਮੈਂ ਕਿਵੇਂ ਛਡਾਵਾਂ ਹੈ?
ਅੱਛਾ
ਤੇ ਬਗੈਨੀ ਦੇ ਹੱਥ ਲੱਗਦਾ, ਅਗਲੀ ਕਹਿੰਦੀ ਮੇਰੇ ਹੱਥ ਲਾਤਾ ਤਾਂ ਮੈਨੂੰ ਥਾਣੇ 'ਚ ਫੜਾ ਮਾਰਦੀਆਂ ਹੈ।
ਹਾਂ ਹੱਥ ਲਾਤਾ ਨਾ ਮੈਨੂੰ ਪਤਾ ਤੇਰਾ ਸਵਦਾ, ਤੇਰਾ ਮੂੰਹ ਦੱਸਦਾ, ਮੂੰਹ ਦੱਸਦਾ ਮਲੰਗ, ਤੇਰਾ ਮੂੰਹ ਦੱਸਦਾ।
ਆਏ ਮੇਰੇ ਨਾਲ ਜੇ ਕਿਉਂ ਮਾਰੀ ਜਾਂਦੀਆਂ ਨੀ ਬਾਬਾ ਵੀ ਰਲਾ ਫੋਨ ਆ ਉਰੇ।
ਆਜਾ
ਹੋ ਗਿਆ ਲੀਕ, ਹੋ ਗਿਆ ਲੀਕ, ਆ ਗਿਆ ਉਹ ਫੁੱਟ ਗਿਆ।
ਮਾਰ ਕੇ ਪਾਉਗੀ ਥੋੜਾ ਤੇਰੇ।
ਓਏ ਵੇ ਰੱਬਾ, ਮੈਂ ਖਾ ਲਈ ਵੇ ਮਰ ਜਾਣਿਆ।
ਆਏ ਆਏ
ਹੁੰਜੇ ਜਾ ਤੇਰੇ ਮੈਂ ਥੋੜਾ ਲਾਉਂਦੇ, ਤੇਰੇ ਦੁਬਾਰਾ ਨਹੀਂ ਉੱਠੂਗਾ ਥੋੜਾ ਥੋੜਾ ਤੇਰਾ ਹੁੰਜੇ ਜਾਣੇ ਦੇ ਹੈ।
ਨੀ ਲੱਸੀ ਹੋ ਲੈਣਾ ਯਾ ਕੁੱਟੀ ਮੈਨੂੰ ਜਾਂਦੀ ਐ, ਮੈਂ ਕੀ ਮਾੜਾ ਕਰਦਾ?
ਭੱਗ ਜਾ, ਭੱਗ ਜਾ, ਮੇਰੇ ਘਰੋਂ ਨਿਕਲ ਜਾ, ਉਸੇ ਦੇ ਮਗਰ ਭੱਗ ਜਾ, ਜਾ ਰੋਈ ਦੇ, ਜਾ ਭੱਜ।
ਕਿੱਥੇ ਵਗ ਜਾਵਾਂ? ਆ ਮਾਰੀ ਨਾ ਵਗ ਜਾਣਾ, ਮਾਰੀ ਨਾ, ਮਾਰੀ ਵਗ ਜਾਣਾ, ਵਗ ਜਾਣਾ, ਚਾਦਰਾਂ ਲਿਪੜ ਜੂ ਮੇਰਾ ਕੋ, ਵਗ ਜਾਣਾ। ਆਏ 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 ਓਏ, ਮਾਰ ਮਾਰ ਮੇਰੇ ਸਾਲੇ ਦਾ ਇੱਤਰ ਲਾਲ ਕਰਤੇ ਓਏ। ਨਛੱਤਰਾ, ਇਹ ਤਾਂ ਨਹੀਂ ਖਵਾਂਦੀ ਅੱਜ ਸਵੇਰ ਦੀ ਰੋਟੀ। ਐ ਕਰ, ਉਹਦੇ ਮੰਗਰੇ ਹੋ ਲੈ ਵੀ ਰੋਟੀ ਖਾਣੀ ਐ, ਉਹ ਤੇਰੀ ਨੂੰ ਭੋਲਾਂਗੇ ਕਿਸੇ ਲੋਟ, ਰੋਟੀਆਂ ਤਾਂ ਖਵਾਈ ਦਊਗੀ। ਆਏ।